ਵਿਆਹ ਤੋਂ ਪਹਿਲਾਂ ਮੇਰੀ ਸੱਸ ਤੇ ਨਨਾਣ ਮੈਨੂੰ ਸ਼ਾਪਿੰਗ ਕਰਵਾਉਣ ਲਈ ਬਾਜ਼ਾਰ ਲੈ ਗਈਆਂ। ਵਾਪਸ ਆਉਂਦੇ ਅਚਾਨਕ ਮੇਰੀ ਸਿਹਤ ਵਿਗੜ ਗਈ ਤੇ ਮੈਂ ਬੇਹੋਸ਼ ਹੋ ਗਈ। ਉਹ ਮੈਨੂੰ ਹਸਪਤਾਲ ਲੈ ਗਈਆਂ। ਡਾਕਟਰ ਨੇ ਕਿਹਾ ਕਿ ਮੈਂ ਪ੍ਰੈਗਨੈਂਟ ਹਾਂ। ਮੇਰੀ ਸੱਸ ਤੇ ਨਨਾਣ ਇਹ ਸੁਣ ਕੇ ਮੈਨੂੰ ਕਰੈਕਟਰਲੈਸ ਕਹਿ ਕੇ ਮੇਰਾ ਰਿਸ਼ਤਾ ਉੱਥੇ ਹੀ ਤੋੜ ਕੇ ਚਲੀਆਂ ਗਈਆਂ। ਨੌ ਮਹੀਨੇ ਬਾਅਦ ਜਦੋਂ ਡਾਕਟਰ ਨੇ ਬੱਚੇ ਦੇ ਪਿਓ ਦਾ ਨਾਮ ਪੁੱਛਿਆ ਤਾਂ ਮੇਰੇ ਸਿਰ ਤੇ ਪਹਾੜ ਡਿੱਗ ਗਿਆ। ਜਦੋਂ ਹਸਪੀਟਲ ਦੇ ਸਭ ਤੋਂ ਵੱਡੇ ਡਾਕਟਰ ਨੇ ਕਿਹਾ ਕਿ ਇਹ ਬੱਚਾ ਤਾਂ। ਮੇਰੇ ਪਾਪਾ ਪ੍ਰਾਈਵੇਟ ਨੌਕਰੀ ਕਰਦੇ ਸੀ। ਮੈਨੂੰ ਇੱਦਾਂ ਲੱਗਦਾ ਸੀ ਕਿ ਮੇਰੀ ਜ਼ਿੰਦਗੀ ਵਿੱਚ ਕਦੀ ਦੁੱਖ ਤਕਲੀਫ ਆਇਆ ਹੀ ਨਹੀਂ, ਕਿਉਂਕਿ ਮੇਰੇ ਪਾਪਾ ਮੇਰੀ ਹਰ ਗਲਤੀ ਨੂੰ ਸੰਭਾਲ ਲੈਂਦੇ ਸੀ। ਪਾਪਾ ਮੇਰੀ ਹਰ ਇੱਕ ਛੋਟੀ ਤੋਂ ਛੋਟੀ ਤੇ ਵੱਡੀ ਜਿੱਦ ਨੂੰ ਪੂਰਾ ਕਰਦੇ ਸੀ। ਪਰ ਜਿਹੜੇ ਲੋਕ ਬੜੇ ਲਾਡ ਪਿਆਰ ਨਾਲ ਪਾਲੇ ਹੁੰਦੇ ਆ, ਜ਼ਿੰਦਗੀ ਉਹਨਾਂ ਦਾ ਬਹੁਤ ਸਖਤ ਇਮਤਿਹਾਨ ਲੈਂਦੀ ਆ। ਮੇਰੇ ਮੰਮੀ ਮੇਰੇ ਪਾਪਾ ਨੂੰ ਕਹਿੰਦੀ ਹੁੰਦੀ ਸੀ ਕਿ ਕੁੜੀਆਂ ਨੂੰ ਜ਼ਿਆਦਾ ਸਿਰ ਤੇ ਨਾ ਚੜ੍ਹਾਓ, ਉਹਨਾਂ ਨੂੰ ਲਿਮਟ ਵਿੱਚ ਰਹਿਣ ਦਿਓ। ਜੇ ਜ਼ਿਆਦਾ ਲਾਡ ਪਿਆਰ ਕਰਦੇ ਰਹਾਂਗੇ ਤਾਂ ਸਹੁਰੇ ਘਰ ਜਾ ਕੇ ਇਹ ਐਡਜਸਟ ਨਹੀਂ ਕਰ ਸਕਣਗੀਆਂ। ਪਤਾ ਨਹੀਂ ਧੀਆਂ ਨੂੰ ਕਿਹੋ ਜਿਹਾ ਸਹੁਰਾ ਪਰਿਵਾਰ ਮਿਲੇ। ਪਾਪਾ ਕਹਿੰਦੇ ਕਿ ਧੀਆਂ ਤਾਂ ਸਹੁਰੇ ਘਰ ਜਾ ਕੇ ਆਪਣੇ ਆਤਮ ਸਨਮਾਨ ਨੂੰ ਵੀ ਮਾਰ ਦਿੰਦੀਆਂ। ਸਹੁਰੇ ਘਰ ਵਿੱਚ ਵਸਣ ਲਈ ਪਤਾ ਨਹੀਂ ਕਿੰਨੇ ਸੰਘਰਸ਼ ਕਰਨੇ ਪੈਂਦੇ ਆ ਤੇ ਇਹ ਸਭ ਕੁਝ ਧੀਆਂ ਨੂੰ ਸਿਖਾਉਣ ਦੀ ਲੋੜ ਨਹੀਂ ਪੈਂਦੀ। ਬਸ ਫਿਰ ਤਾਂ ਇਹ ਸਹੁਰੇ ਘਰ ਦੀਆਂ ਹੀ ਹੋ ਕੇ ਰਹਿ ਜਾਂਦੀਆਂ। ਹੁਣ ਉਹ ਆਪਣੇ ਪਿਓ ਦੇ ਘਰ ਆ ਤੇ ਮੈਂ ਉਹਨਾਂ ਨੂੰ ਕੋਈ ਵੀ ਦੁੱਖ ਤਕਲੀਫ ਨਹੀਂ ਦੇਣਾ ਚਾਹੁੰਦਾ। ਵਿਆਹ ਤੋਂ ਪਹਿਲਾਂ ਇਹਨਾਂ ਕੋਲ ਜਿੰਨਾ ਵੀ ਟਾਈਮ ਆ, ਮੈਂ ਉਹਨੂੰ ਬਹੁਤ ਸੋਹਣੇ ਪਲ ਬਣਾਉਣਾ ਚਾਹੁੰਦਾ ਹਾਂ, ਤਾਂ ਕਿ ਵਿਆਹ ਤੋਂ ਬਾਅਦ ਇਹ ਯਾਦ ਰੱਖਣ ਕਿ ਅਸੀਂ ਆਪਣੇ ਮਾਂ-ਪਿਓ ਦੇ ਘਰ ਬਹੁਤ ਐਸ਼ ਕੀਤੀ ਆ, ਤੇ ਵਿਆਹ ਤੋਂ ਬਾਅਦ ਆਪਣੇ ਮਾਂ-ਪਿਓ ਦੇ ਪਿਆਰ ਨੂੰ ਯਾਦ ਕਰਕੇ ਆਪਣੇ ਦਿਲ ਨੂੰ ਠੰਡ ਪਾ ਲੈਣਗੀਆਂ। ਪਰ ਮੈਨੂੰ ਵਿਸ਼ਵਾਸ ਆ ਕਿ ਮੇਰੀ ਧੀ ਦੀ ਕਿਸਮਤ ਬਹੁਤ ਵਧੀਆ। ਉਦੋਂ ਮੈਂ ਕਾਲਜ ਵਿੱਚ ਪੜ੍ਹਦੀ ਸੀ ਤੇ ਮੇਰੇ ਭਰਾ ਦਾ ਵਿਆਹ ਹੋਇਆ ਸੀ। ਭਾਬੀ ਦੇ ਘਰ ਵਿੱਚ ਆਉਣ ਨਾਲ ਬਹੁਤ ਰੌਣਕ ਲੱਗ ਗਈ ਸੀ। ਉਹਨਾਂ ਦਿਨਾਂ ਵਿੱਚ ਹੀ ਸਾਡੇ ਮੁਹੱਲੇ ਵਿੱਚ ਇੱਕ ਮੁੰਡਾ ਆਇਆ ਸੀ। ਉਹ ਕੌਣ ਸੀ ਤੇ ਕਿੱਥੋਂ ਆਇਆ ਸੀ, ਕਿਸੇ ਨੂੰ ਕੁਝ ਪਤਾ ਨਹੀਂ ਸੀ, ਪਰ ਅਸੀਂ ਇੰਨਾ ਸੁਣਿਆ ਸੀ ਕਿ ਉਹ ਆਪਣੇ ਮਾਂ-ਪਿਓ ਨੂੰ ਲੱਭਦਾ ਤੇ ਸਾਡੇ ਮੁਹੱਲੇ ਵਿੱਚ ਹੀ ਕਿਰਾਏ ਤੇ ਰਹਿਣ ਲੱਗ ਪਿਆ। ਉੱਥੇ ਹੀ ਉਹਨੇ ਮੁਹੱਲੇ ਵਿੱਚ ਇੱਕ ਛੋਟੀ ਜਿਹੀ ਦੁਕਾਨ ਖੋਲ੍ਹੀ ਸੀ ਤੇ ਜਦੋਂ ਵੀ ਮੈਂ ਉਸ ਦੁਕਾਨ ਦੇ ਮੂਹਰਿਓਂ ਦੀ ਲੰਘਦੀ ਤਾਂ ਉਹ ਮੈਨੂੰ ਦੇਖ ਕੇ ਮਾੜਾ ਜਿਹਾ ਹੱਸ ਪੈਂਦਾ ਸੀ। ਹੱਸਣ ਤੋਂ ਇਲਾਵਾ ਉਹਨੇ ਮੈਨੂੰ ਕਦੀ ਵੀ ਕੁਝ ਨਹੀਂ ਸੀ ਕਿਹਾ।
ਕਦੀ-ਕਦੀ ਦਿਲ ਕਰਦਾ ਸੀ ਕਿ ਮੈਂ ਆਪਣੇ ਪਾਪਾ ਨੂੰ ਉਹਦੇ ਬਾਰੇ ਦੱਸਾਂ, ਪਰ ਫਿਰ ਮੈਂ ਸੋਚਦੀ ਸੀ ਕਿ ਉਹਨੇ ਮੇਰੇ ਨਾਲ ਕੋਈ ਬਦਤਮੀਜ਼ੀ ਤਾਂ ਕੀਤੀ ਨਹੀਂ, ਗਰੀਬ ਮੁੰਡਾ, ਉਹਨੇ ਮੈਨੂੰ ਛੇੜਿਆ ਤੱਕ ਨਹੀਂ ਤੇ ਮੈਂ ਉਸ ਗਰੀਬ ਵਿਚਾਰੇ ਦੀ ਸ਼ਿਕਾਇਤ ਆਪਣੇ ਪਾਪਾ ਕੋਲ ਕਿਉਂ ਕਰਾਂ। ਪਾਪਾ ਥੋੜ੍ਹੇ ਗੁੱਸੇ ਵਾਲੇ ਸੀ ਤੇ ਪਤਾ ਨਹੀਂ ਉਸ ਵਿਚਾਰੇ ਦਾ ਕੀ ਹਾਲ ਕਰਦੇ। ਏਦਾਂ ਹੀ ਸਮਾਂ ਲੰਘਦਾ ਗਿਆ ਤੇ ਉਹਨੂੰ ਆਏ ਹੋਏ ਨੂੰ ਦੋ ਸਾਲ ਹੋ ਗਏ ਸੀ। ਮੈਂ ਆਪਣੀ ਪੜ੍ਹਾਈ ਵਿੱਚ ਬਿਜ਼ੀ ਸੀ ਤੇ ਮੈਂ ਸੁਣਿਆ ਸੀ ਕਿ ਉਹ ਮੁੰਡਾ ਕਿਸੇ ਦੀ ਨਜਾਇਜ਼ ਔਲਾਦ ਆ, ਪਰ ਮੈਂ ਇਹ ਨਹੀਂ ਮੰਨ ਸਕਦੀ ਸੀ, ਕੀ ਪਤਾ ਇਹ ਸੱਚ ਆ ਜਾਂ ਫਿਰ ਇਹ ਝੂਠ। ਸਾਡੇ ਮੁਹੱਲੇ ਦੇ ਲੋਕ ਆਪਸ ਵਿੱਚ ਸਲਾਹ ਕਰਦੇ ਸੀ ਕਿ ਇਹਨੂੰ ਇਸ ਮੁਹੱਲੇ ਵਿੱਚੋਂ ਕੱਢ ਦਈਏ ਕਿਉਂਕਿ ਸਾਡੇ ਬੱਚਿਆਂ ਤੇ ਮਾੜਾ ਅਸਰ ਪਊਗਾ। ਇਸੇ ਤਰ੍ਹਾਂ ਕਈ ਦਿਨ ਲੰਘ ਗਏ ਤੇ ਉਹਨੇ ਆਪਣੀ ਦੁਕਾਨ ਨਹੀਂ ਖੋਲ੍ਹੀ ਸੀ। ਇੱਧਰ ਮੇਰੀ ਭੈਣ ਕਿਸੇ ਮੁੰਡੇ ਨੂੰ ਪਸੰਦ ਕਰਦੀ ਸੀ ਤੇ ਮੇਰੇ ਪਾਪਾ ਮੰਨਦੇ ਨਹੀਂ ਸੀ, ਕਿਉਂਕਿ ਪਾਪਾ ਕਹਿੰਦੇ ਸੀ ਕਿ ਉਹ ਮੁੰਡਾ ਚੰਗਾ ਨਹੀਂ ਆ। ਮੇਰੀ ਵੱਡੀ ਭੈਣ ਤਾਂ ਆਪਣੀ ਜਿੱਦ ਤੇ ਹੀ ਅੜੀ ਹੋਈ ਸੀ ਤੇ ਜਦੋਂ ਦੀਦੀ ਨੇ ਕਿਹਾ ਕਿ ਮੈਂ ਕੁਝ ਖਾ ਕੇ ਮਰ ਜਾਊਂਗੀ ਤਾਂ ਪਾਪਾ ਵੀ ਡਰ ਗਏ। ਕੁਝ ਵੀ ਕਹਿ ਲਓ, ਪਾਪਾ ਆਪਣੀਆਂ ਧੀਆਂ ਨੂੰ ਬਹੁਤ ਪਿਆਰ ਕਰਦੇ ਸੀ ਤੇ ਉਹ ਆਪਣੀ ਧੀ ਨੂੰ ਇਸ ਤਰ੍ਹਾਂ ਮਰਦੇ ਨਹੀਂ ਦੇਖ ਸਕਦੇ ਸੀ। ਪਾਪਾ ਨੇ ਹਾਰ ਮੰਨ ਲਈ ਤੇ ਮੰਮੀ ਉਹਨਾਂ ਨੂੰ ਸਮਝਾਉਂਦੀ ਸੀ ਕਿ ਇਸੇ ਲਈ ਧੀਆਂ ਨੂੰ ਸਿਰ ਤੇ ਨਹੀਂ ਚੜ੍ਹਾ ਕੇ ਰੱਖੀਦਾ। ਜੇ ਅੱਜ ਉਹਨੂੰ ਤੁਹਾਡਾ ਡਰ ਹੁੰਦਾ ਤਾਂ ਉਹ ਤੁਹਾਡੇ ਸਾਹਮਣੇ ਇਸ ਤਰ੍ਹਾਂ ਬੋਲਣ ਦੀ ਹਿੰਮਤ ਨਾ ਕਰਦੀ। ਮੰਮੀ ਦੀ ਗੱਲ ਸੁਣ ਕੇ ਪਾਪਾ ਨੇ ਕਿਹਾ ਕਿ ਮੈਂ ਦੀਪ ਨਾਲ ਗੱਲ ਕਰਦਾ। ਦੀਪ ਮੇਰੇ ਪਾਪਾ ਦਾ ਬਚਪਨ ਦਾ ਬਹੁਤ ਪੱਕਾ ਫਰੈਂਡ ਸੀ। ਉਹਨਾਂ ਦੋਹਾਂ ਨੇ ਆਪਸ ਵਿੱਚ ਆਪਣੇ ਬੱਚਿਆਂ ਦੇ ਰਿਸ਼ਤੇ ਪੱਕੇ ਕੀਤੇ ਹੋਏ ਸੀ ਤੇ ਪਾਪਾ ਕਹਿੰਦੇ ਸੀ ਕਿ ਉਹ ਇਸ ਮੁਸੀਬਤ ਵਿੱਚ ਮੇਰੀ ਮਦਦ ਜ਼ਰੂਰ ਕਰੂਗਾ। ਪਾਪਾ ਭੁੱਲ ਗਏ ਸੀ ਕਿ ਹੁਣ ਉਹ ਸਮਾਂ ਨਹੀਂ ਰਿਹਾ ਕਿ ਜਦੋਂ ਲੋਕ ਦੋਸਤੀ ਲਈ ਕੁਰਬਾਨੀ ਦੇ ਦਿੰਦੇ ਸੀ। ਅੱਜ ਕੱਲ੍ਹ ਤਾਂ ਦੋਸਤੀ ਵੀ ਮਤਲਬ ਲਈ ਹੀ ਰੱਖੀ ਜਾਂਦੀ ਆ। ਪਾਪਾ ਦੇ ਦੋਸਤ ਨੇ ਸਾਫ਼ ਮਨ੍ਹਾ ਕਰ ਦਿੱਤਾ ਕਿ ਮੈਂ ਹੁਣ ਆਪਣੇ ਮੁੰਡੇ ਦਾ ਵਿਆਹ ਤੇਰੀ ਕੁੜੀ ਨਾਲ ਬਿਲਕੁਲ ਵੀ ਨਹੀਂ ਕਰੂੰਗਾ। ਜਦੋਂ ਰਿਸ਼ਤੇ ਪੱਕੇ ਹੋਏ ਸੀ ਤਾਂ ਉਦੋਂ ਬੱਚੇ ਬਹੁਤ ਛੋਟੇ ਸੀ ਤੇ ਇਹ ਗੱਲ ਬਹੁਤ ਪੁਰਾਣੀ ਹੋ ਗਈ ਆ। ਵੈਸੇ ਵੀ ਜੇ ਅੱਜ ਜੇ ਅਸੀਂ ਆਪਸ ਵਿੱਚ ਬੱਚਿਆਂ ਦਾ ਵਿਆਹ ਕਰਦੇ ਹਾਂ ਤਾਂ ਇਹ ਵਿਆਹ ਸਾਡੇ ਰਿਸ਼ਤੇ ਤੇ ਮਾੜਾ ਅਸਰ ਪਾਊਗਾ ਤੇ ਮੈਂ ਆਪਣੀ ਦੋਸਤੀ ਖਤਮ ਨਹੀਂ ਕਰਨਾ ਚਾਹੁੰਦਾ। ਪਾਪਾ ਦੇ ਦੋਸਤ ਨੇ ਮਿੱਠੀਆਂ-ਮਿੱਠੀਆਂ ਗੱਲਾਂ ਕਰਕੇ ਰਿਸ਼ਤੇ ਤੋਂ ਸਾਫ਼ ਨਾਂਹ ਕਰ ਦਿੱਤੀ ਤੇ ਪਾਪਾ ਨੂੰ ਆਪਣੀ ਦੋਸਤੀ ਤੇ ਜੋ ਬਹੁਤ ਮਾਣ ਸੀ ਉਹ ਟੁੱਟ ਕੇ ਚੂਰ-ਚੂਰ ਹੋ ਗਿਆ। ਫਿਰ ਪਾਪਾ ਬਹੁਤ ਚੁੱਪਚਾਪ ਰਹਿਣ ਲੱਗ ਪਏ ਸੀ ਤੇ ਜਦੋਂ ਮੇਰੀ ਭੈਣ ਨੇ ਪਾਪਾ ਨੂੰ ਘਰੋਂ ਭੱਜਣ ਦੀ ਧਮਕੀ ਦਿੱਤੀ ਤਾਂ ਪਾਪਾ ਨੇ ਬੜੀ ਸਾਦਗੀ ਨਾਲ ਉਹਨਾਂ ਦਾ ਵਿਆਹ ਉੱਥੇ ਹੀ ਕਰ ਦਿੱਤਾ ਜਿੱਥੇ ਉਹ ਚਾਹੁੰਦੀ ਸੀ। ਦੀਦੀ ਬਹੁਤ ਖੁਸ਼ ਸੀ, ਪਰ ਉਹ ਇੰਨੀ ਖੁਦਗਰਜ਼ ਨਿਕਲੀ ਕਿ ਆਪਣੇ ਮਾਂ-ਪਿਓ ਦਾ ਕਰਕੇ ਏਦਾਂ ਦੇ ਇਨਸਾਨ ਨੂੰ ਨਹੀਂ ਛੱਡ ਸਕੀ ਜਿਹੜਾ ਉਹਦੇ ਕਾਬਲ ਵੀ ਨਹੀਂ ਸੀ। ਜਦੋਂ ਵਿਦਾ ਹੋਣ ਦਾ ਸਮਾਂ ਹੋਇਆ ਤਾਂ ਮੰਮੀ ਨੇ ਦੀਦੀ ਨੂੰ ਕਹਿ ਦਿੱਤਾ ਕਿ ਹੁਣ ਤੇਰਾ ਸਾਡੇ ਨਾਲ ਕੋਈ ਸਬੰਧ ਨਹੀਂ, ਜਿਹਦਾ ਜਿਹਦੇ ਕਰਕੇ ਤੂੰ ਸਾਡਾ ਮੂੰਹ ਕਾਲਾ ਕਰ ਦਿੱਤਾ, ਹੁਣ ਉਹਦੇ ਨਾਲ ਹੀ ਰਹੀਂ ਤੇ ਜੇ ਅਸੀਂ ਮਰ ਵੀ ਗਏ ਤਾਂ ਵੀ ਆਪਣੇ ਪਿਓ ਦੇ ਘਰ ਵਿੱਚ ਪੈਰ ਨਾ ਰੱਖੀਂ। ਸਾਰੇ ਖਾਨਦਾਨ ਵਿੱਚ ਸਾਡੀ ਬੇਇੱਜ਼ਤੀ ਹੋ ਗਈ ਤੇ ਸਾਰੇ ਗੱਲਾਂ ਕਰਦੇ ਸੀ। ਕੋਈ ਕਹਿੰਦਾ ਸੀ ਕਿ ਕੁੜੀ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ। ਇਸੇ ਲਈ ਕਹਿੰਦੇ ਆ ਕਿ ਕੁੜੀਆਂ ਨੂੰ ਜ਼ਿਆਦਾ ਖੁੱਲ੍ਹ ਨਹੀਂ ਦੇਣੀ ਚਾਹੀਦੀ। ਤੇ ਪਾਪਾ ਬਹੁਤ ਪਰੇਸ਼ਾਨ ਰਹਿਣ ਲੱਗ ਪਏ ਸੀ। ਦੀਦੀ ਇੱਕ ਮਹੀਨੇ ਬਾਅਦ ਹੀ ਪੇਕੇ ਆ ਕੇ ਬੈਠ ਗਈ ਤੇ ਪਾਪਾ ਕੋਲੋਂ ਰੋ ਰੋ ਕੇ ਮਾਫੀਆਂ ਮੰਗਣ ਲੱਗੀ ਕਿ ਪਾਪਾ, ਤੁਸੀਂ ਮੈਨੂੰ ਕੁੱਟਣ ਲੱਗ ਜਾਂਦੇ, ਮੈਨੂੰ ਕਮਰੇ ਵਿੱਚ ਬੰਦ ਕਰ ਦਿੰਦੇ, ਪਰ ਉਸ ਮੁੰਡੇ ਨਾਲ ਮੇਰਾ ਵਿਆਹ ਨਾ ਹੋਣ ਦਿੰਦੇ। ਇੱਕ ਮਹੀਨੇ ਬਾਅਦ ਹੀ ਉਸ ਮੁੰਡੇ ਨੇ ਦੀਦੀ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ ਕਿ ਆਪਣੇ ਮਾਂ-ਪਿਓ ਦੇ ਘਰ ਜਾ ਕੇ ਉਹਨਾਂ ਤੋਂ ਕੋਲੋਂ ਪੈਸੇ ਮੰਗ ਤੇ ਆਪਣੇ ਹਿੱਸੇ ਦੀ ਜਾਇਦਾਦ ਉਹਨਾਂ ਕੋਲੋਂ ਲੈ ਕੇ ਆ, ਮੈਂ ਉਹਨਾਂ ਪੈਸਿਆਂ ਨਾਲ ਆਪਣਾ ਕਾਰੋਬਾਰ ਸ਼ੁਰੂ ਕਰਨਾ ਚਾਹੁੰਦਾ। ਜਦੋਂ ਦੀਦੀ ਨੇ ਇਹ ਸਭ ਕੁਝ ਕਰਨ ਤੋਂ ਨਾ ਕਰ ਦਿੱਤੀ ਤਾਂ ਉਹਨੇ ਧੱਕੇ ਮਾਰ ਕੇ ਦੀਦੀ ਨੂੰ ਘਰੋਂ ਬਾਹਰ ਕੱਢ ਦਿੱਤਾ। ਦੀਦੀ ਦੁਖੀ ਹੋ ਕੇ ਬਿਮਾਰ ਰਹਿਣ ਲੱਗ ਪਈ ਤੇ ਪਾਪਾ ਨੇ ਵੀਰੇ ਨਾਲ ਸਲਾਹ ਕੀਤੀ ਤੇ ਕਿਹਾ ਕਿ ਤੇਰੀ ਭੈਣ ਦਾ ਜੋ ਵੀ ਹਿੱਸਾ ਬਣਦਾ ਉਹਨੂੰ ਦੇ ਦੇ ਤੇ ਉਹਨੂੰ ਕਹਿ ਦੇ ਕਿ ਉਸ ਤੋਂ ਬਾਅਦ ਕਦੇ ਵੀ ਆਪਣੇ ਪਿਓ ਨੂੰ ਆਪਣੀ ਸ਼ਕਲ ਨਾ ਦਿਖਾਵੇ। ਸ਼ਾਇਦ ਪਾਪਾ ਚਾਹੁੰਦੇ ਸੀ ਕਿ ਜਦੋਂ ਉਹਦੀ ਕੁੜੀ ਦਾ ਵਿਆਹ ਹੋ ਹੋ ਹੀ ਗਿਆ ਤਾਂ ਉਹ ਕਿਸੇ ਵੀ ਤਰ੍ਹਾਂ ਪਰ ਉਹ ਆਪਣੇ ਘਰ ਵਿੱਚ ਖੁਸ਼ ਰਹੇ। ਪਾਪਾ ਤੇ ਵੀਰੇ ਨੇ ਜੋ ਹਿੱਸਾ ਬਣਦਾ ਸੀ ਦੀਦੀ ਨੂੰ ਦੇ ਦਿੱਤਾ ਤੇ ਦੀਦੀ ਆਪਣੇ ਘਰ ਚਲੀ ਗਈ ਤੇ ਉਹਨਾਂ ਪੈਸਿਆਂ ਨਾਲ ਦੀਦੀ ਦਾ ਘਰ ਵਾਲਾ ਕੁਝ ਸੁਧਰ ਗਿਆ ਸੀ ਤੇ ਉਹਨੇ ਆਪਣਾ ਕੰਮਕਾਰ ਸ਼ੁਰੂ ਕਰ ਲਿਆ। ਉਹਨੇ ਆਪਣਾ ਕਾਰੋਬਾਰ ਵਧੀਆ ਚਲਾ ਲਿਆ ਸੀ, ਪਰ ਕਿਸਮਤ ਦੀ ਗੱਲ ਆ ਕਿ ਉਹ ਇੱਕ ਐਕਸੀਡੈਂਟ ਵਿੱਚ ਮਾਰਿਆ ਗਿਆ ਤੇ ਦੀਦੀ ਫਿਰ ਰੋਂਦੀ ਵਿਲਕਦੀ ਹੋਈ ਮਾਂ ਪਿਓ ਦੇ ਘਰ ਆ ਕੇ ਬੈਠ ਗਈ ਤੇ ਉਹ ਪਾਪਾ ਦੇ ਪੈਰਾਂ ਵਿੱਚ ਬੈਠ ਕੇ ਕਹਿੰਦੀ ਕਿ ਪਾਪਾ, ਮੈਨੂੰ ਤੁਹਾਡੀ ਬਦਦੁਆ ਨੇ ਸੁੱਖ ਨਹੀਂ ਦੇਖਣ ਦਿੱਤਾ। ਰਾਤ ਨੂੰ ਜਦੋਂ ਮੈਂ ਦੀਦੀ ਦੇ ਕਮਰੇ ਵਿੱਚ ਗਈ ਤਾਂ ਦੀਦੀ ਬਹੁਤ ਪਰੇਸ਼ਾਨ ਬੈਠੀ ਸੀ। ਮੈਂ ਉਹਨੂੰ ਸਮਝਾਇਆ ਕਿ ਦੀਦੀ ਪਰੇਸ਼ਾਨ ਨਾ ਹੋ, ਰੱਬ ਜੋ ਵੀ ਕਰਦਾ ਚੰਗੇ ਲਈ ਹੀ ਕਰਦਾ। ਪਰ ਦੀਦੀ, ਤੁਸੀਂ ਜੋ ਵੀ ਕੀਤਾ ਬਹੁਤ ਗਲਤ ਕੀਤਾ। ਜਦੋਂ ਵਿਆਹ ਦੇ ਸ਼ੁਰੂ ਦੇ ਦਿਨਾਂ ਵਿੱਚ ਹੀ ਉਹ ਮੁੰਡਾ ਤੁਹਾਨੂੰ ਮਾਰਦਾ ਸੀ ਜਾਂ ਜਾਇਦਾਦ ਲਈ ਤੁਹਾਨੂੰ ਕਹਿੰਦਾ ਸੀ, ਤੁਹਾਨੂੰ ਉਦੋਂ ਸਮਝ ਨਹੀਂ ਆਈ ਕਿ ਉਹ ਤੁਹਾਡੇ ਲਈ ਸਹੀ ਨਹੀਂ ਆ। ਮੰਮੀ ਪਾਪਾ ਦੀ ਗੱਲ ਨਾ ਮੰਨ ਕੇ ਤੁਸੀਂ ਆਪਣੀ ਜਿੱਦ ਤੇ ਅੜੇ ਰਹੇ। ਤੁਸੀਂ ਕਿੱਦਾਂ ਸੋਚ ਲਿਆ ਕਿ ਮਾਂ ਪਿਓ ਨੂੰ ਦੁਖੀ ਕਰਕੇ ਤੁਸੀਂ ਸੁਖੀ ਰਹਿ ਸਕੋਗੇ? ਜਿਨ੍ਹਾਂ ਨੇ ਤੁਹਾਨੂੰ ਬਾਈ ਸਾਲ ਆਪਣੇ ਸੀਨੇ ਨਾਲ ਲਾ ਕੇ ਪਾਲਿਆ ਤੇ ਤੁਸੀਂ ਕੁਝ ਮਹੀਨਿਆਂ ਦੇ ਪਿਆਰ ਲਈ ਆਪਣੇ ਮਾਂ ਪਿਓ ਤੇ ਪਿਆਰ ਨੂੰ ਤਿਆਗ ਦਿੱਤਾ।
ਮਾਂ-ਪਿਓ ਭਾਵੇਂ ਹੀ ਆਪਣੇ ਬੱਚਿਆਂ ਨੂੰ ਬਦਦੁਆਵਾਂ ਨਾ ਦੇਣ, ਪਰ ਮਾਂ-ਪਿਓ ਦੀਆਂ ਦੁਖੀ ਆਂਦਰਾਂ ਆਸਮਾਨ ਨੂੰ ਵੀ ਹਿਲਾ ਦਿੰਦੀਆਂ। ਮੇਰੀ ਗੱਲ ਸੁਣ ਕੇ ਦੀਦੀ ਰੋਣ ਲੱਗ ਪਈ ਤੇ ਪਾਪਾ ਵੀ ਬਿਮਾਰ ਰਹਿਣ ਲੱਗ ਪਏ ਸੀ। ਉਹਨਾਂ ਦੀ ਨੌਕਰੀ ਵੀ ਛੁੱਟ ਗਈ ਸੀ। ਪਾਪਾ ਨੇ ਆਪਣੇ ਅਕਾਊਂਟ ਵਿੱਚ ਜਮ੍ਹਾਂ ਪੈਸਿਆਂ ਨੂੰ ਤਿੰਨ ਹਿੱਸਿਆਂ ਵਿੱਚ ਵੰਡ ਦਿੱਤਾ ਤੇ ਦੀਦੀ ਨੂੰ ਤਾਂ ਪਹਿਲਾਂ ਹੀ ਹਿੱਸਾ ਦੇ ਦਿੱਤਾ ਸੀ। ਵੀਰੇ ਦਾ ਹਿੱਸਾ ਉਹਨੂੰ ਦੇ ਦਿੱਤਾ ਤੇ ਮੇਰੇ ਹਿੱਸੇ ਦੇ ਪੈਸਿਆਂ ਨੂੰ ਮੇਰੇ ਵਿਆਹ ਲਈ ਸਾਂਭ ਕੇ ਰੱਖ ਲਿਆ। ਫਿਰ ਮੰਮੀ ਨੇ ਆਪਣੀ ਸਹੇਲੀ ਦੇ ਮੁੰਡੇ ਨਾਲ ਮੇਰਾ ਰਿਸ਼ਤਾ ਪੱਕਾ ਕਰ ਦਿੱਤਾ ਤੇ ਮੈਨੂੰ ਵੀ ਉਹ ਮੁੰਡਾ ਬਹੁਤ ਪਸੰਦ ਸੀ। ਪਰ ਬਾਅਦ ਵਿੱਚ ਪਤਾ ਲੱਗਿਆ ਕਿ ਉਹ ਕਿ ਉਹ ਮੁੰਡਾ ਤਾਂ ਕਿਸੇ ਹੋਰ ਕੁੜੀ ਨੂੰ ਪਸੰਦ ਕਰਦਾ। ਜਦੋਂ ਮੰਮੀ ਦੀ ਸਹੇਲੀ ਨੂੰ ਇਹ ਗੱਲ ਪਤਾ ਲੱਗੀ ਤਾਂ ਉਹਨੇ ਉਸ ਕੁੜੀ ਨਾਲ ਆਪਣੇ ਮੁੰਡੇ ਦਾ ਵਿਆਹ ਕਰਨ ਤੋਂ ਨਾਂਹ ਕਰ ਦਿੱਤੀ। ਮੰਮੀ ਨੇ ਮੈਨੂੰ ਸਮਝਾਇਆ ਕਿ ਵਿਆਹ ਤੋਂ ਪਹਿਲਾਂ ਸਾਰੇ ਮੁੰਡਿਆਂ ਦੀ ਹੀ ਹੁੰਦੀ ਆ, ਜਦੋਂ ਘਰਵਾਲੀ ਘਰ ਆ ਜਾਂਦੀ ਆ ਤਾਂ ਮੁੰਡੇ ਸਭ ਕੁਝ ਭੁੱਲ ਜਾਂਦੇ ਆ ਤੇ ਆਪਣੀ ਘਰਵਾਲੀ ਦੇ ਹੀ ਬਣ ਕੇ ਰਹਿ ਜਾਂਦੇ ਆ।
ਗੱਲਬਾਤ।
ਮੰਮੀ ਦੀ ਗੱਲ ਸੁਣ ਕੇ ਪਤਾ ਨਹੀਂ ਕਿਉਂ ਮੇਰਾ ਦਿਲ ਨਹੀਂ ਮੰਨਦਾ ਸੀ, ਕਿਉਂਕਿ ਮੰਮੀ ਦੀ ਸਹੇਲੀ ਦੇ ਮੁੰਡੇ ਨੇ ਸਾਫ਼ ਹੀ ਕਹਿ ਦਿੱਤਾ ਸੀ ਕਿ ਜੇ ਤੂੰ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਆ ਤਾਂ ਇਹ ਤੇਰੀ ਪ੍ਰੋਬਲਮ ਆ, ਪਰ ਕੱਲ੍ਹ ਨੂੰ ਮੇਰੇ ਤੋਂ ਕੋਈ ਉਮੀਦ ਨਾ ਰੱਖੀਂ, ਕਿਉਂਕਿ ਮੈਂ ਤੈਨੂੰ ਧੋਖੇ ਵਿੱਚ ਨਹੀਂ ਰੱਖਣਾ ਚਾਹੁੰਦਾ। ਮੈਂ ਤੈਨੂੰ ਪਹਿਲਾਂ ਹੀ ਦੱਸਿਆ ਕਿ ਮੈਂ ਕਿਸੇ ਹੋਰ ਕੁੜੀ ਨੂੰ ਪਸੰਦ ਕਰਦਾ ਹਾਂ ਤੇ ਅੱਜ ਨਹੀਂ ਤਾਂ ਕੱਲ੍ਹ ਮੈਂ ਉਸ ਕੁੜੀ ਨਾਲ ਵਿਆਹ ਕਰਵਾ ਹੀ ਲਊਂਗਾ। ਇਸ ਲਈ ਚੰਗਾ ਹੋਊਗਾ ਕਿ ਤੂੰ ਆਪ ਹੀ ਇਸ ਰਿਸ਼ਤੇ ਤੋਂ ਨਾਂਹ ਕਰ ਦੇ। ਪਰ ਮੈਂ ਆਪਣੇ ਪਾਪਾ ਨੂੰ ਹੋਰ ਦੁਖੀ ਨਹੀਂ ਸੀ ਦੇਖਣਾ ਚਾਹੁੰਦੀ। ਉਹ ਤਾਂ ਦੀਦੀ ਤੋਂ ਹੀ ਪਹਿਲਾਂ ਬਹੁਤ ਦੁਖੀ ਸੀ ਤੇ ਜੇ ਮੈਂ ਰਿਸ਼ਤੇ ਤੋਂ ਮਨ੍ਹਾ ਕਰ ਦਿੰਦੀ ਤਾਂ ਉਹਨਾਂ ਨੇ ਹੋਰ ਵੀ ਟੁੱਟ ਜਾਣਾ ਸੀ। ਜੇ ਮੈਂ ਕਹਿੰਦੀ ਕਿ ਪਾਪਾ, ਮੈਂ ਇਸ ਮੁੰਡੇ ਨਾਲ ਵਿਆਹ ਨਹੀਂ ਕਰਵਾਉਣਾ, ਤਾਂ ਪਾਪਾ ਨੇ ਇਹੀ ਸਮਝਣਾ ਸੀ ਕਿ ਮੈਂ ਕਿਸੇ ਹੋਰ ਮੁੰਡੇ ਨੂੰ ਪਿਆਰ ਕਰਦੀ ਹਾਂ। ਤੇ ਅਚਾਨਕ ਇੱਕ ਦਿਨ ਪਾਪਾ ਨੂੰ ਹਾਰਟ ਅਟੈਕ ਆ ਗਿਆ ਤੇ ਪਾਪਾ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ। ਇੱਦਾਂ ਲੱਗਦਾ ਸੀ ਕਿ ਇਹ ਸਭ ਕੁਝ ਝੂਠ ਆ ਤੇ ਪਾਪਾ ਹੁਣੇ ਉੱਠ ਕੇ ਬੈਠ ਜਾਣਗੇ ਤੇ ਮੈਨੂੰ ਕਹਿਣਗੇ ਕਿ ਰੀਨਾ, ਮੇਰੇ ਲਈ ਚਾਹ ਬਣਾ ਕੇ ਲਿਆ ਤੇ ਨਾਲ ਮੇਰੇ ਕੱਪੜੇ ਪ੍ਰੈਸ ਕਰ ਦੇ। ਆਪਣੇ ਪਾਪਾ ਦੇ ਜ਼ਿਆਦਾਤਰ ਕੰਮ ਮੈਂ ਹੀ ਕਰਦੀ ਸੀ। ਮੈਂ ਦੇਖਦੀ ਰਹੀ, ਪਰ ਪਾਪਾ ਨੇ ਆਪਣੀਆਂ ਅੱਖਾਂ ਨਹੀਂ ਖੋਲ੍ਹੀਆਂ ਤੇ ਮੈਂ ਪਾਪਾ ਦੇ ਮੂੰਹੋਂ ਆਪਣਾ ਨਾਮ ਸੁਣਨ ਲਈ ਬੇਕਰਾਰ ਸੀ। ਪਰ ਪਾਪਾ ਤਾਂ ਇਸ ਦੁਨੀਆ ਤੋਂ ਚਲੇ ਗਏ ਸੀ ਤੇ ਬਹੁਤ ਸਾਰੇ ਲੋਕ ਸਾਡੇ ਘਰ ਆ ਗਏ ਸੀ, ਪਰ ਲੋਕ ਤਾਂ ਤਮਾਸ਼ਾ ਦੇਖਣ ਲਈ ਇਕੱਠੇ ਹੁੰਦੇ ਪਏ ਸੀ ਤੇ ਮੈਨੂੰ ਪਤਾ ਹੀ ਨਾ ਲੱਗਿਆ ਕਿ ਕਦੋਂ ਪਾਪਾ ਦਾ ਅੰਤਿਮ ਸੰਸਕਾਰ ਕਰ ਦਿੱਤਾ। ਮੈਂ ਤੇ ਮੰਮੀ ਕਿੰਨੀ ਦੇਰ ਇੱਕ ਦੂਜੇ ਦੇ ਗਲ ਲੱਗ ਕੇ ਰੋਂਦੀਆਂ ਰਹੀਆਂ ਤੇ ਮੇਰੇ ਕੋਲੋਂ ਸਬਰ ਨਹੀਂ ਹੁੰਦਾ ਸੀ। ਮੰਮੀ ਦੀ ਸਹੇਲੀ ਨੇ ਵੀ ਸਾਡੀ ਗਰੀਬੀ ਦੇਖ ਕੇ ਰਿਸ਼ਤੇ ਤੋਂ ਨਾਂਹ ਕਰ ਦਿੱਤੀ।
ਉਹਨੂੰ ਲੱਗਿਆ ਕਿ ਜਦੋਂ ਪਾਪਾ ਹੀ ਨਹੀਂ ਰਹੇ ਤਾਂ ਵਿਆਹ ਵਿੱਚ ਦਾਜ ਕੌਣ ਦੇਊਗਾ, ਜਦ ਕਿ ਮੇਰੇ ਪਾਪਾ ਨੇ ਤਾਂ ਮੇਰੇ ਵਿਆਹ ਲਈ ਪੈਸੇ ਰੱਖੇ ਹੋਏ ਸੀ। ਮੰਮੀ ਨੇ ਆਪਣੀ ਸਹੇਲੀ ਦੀਆਂ ਬਹੁਤ ਮਿੰਨਤਾਂ ਕੀਤੀਆਂ ਕਿ ਸਾਡੇ ਬਾਰੇ ਕੁਝ ਤਾਂ ਸੋਚੋ, ਹੁਣ ਇਹੋ ਜਿਹੇ ਮਾੜੇ ਟਾਈਮ ਵਿੱਚ ਤੁਸੀਂ ਸਾਡਾ ਸਾਥ ਕਿੱਦਾਂ ਛੱਡ ਸਕਦੇ ਆ, ਤੂੰ ਤਾਂ ਮੇਰੀ ਪੱਕੀ ਸਹੇਲੀ ਆ। ਪਰ ਮੰਮੀ ਦੀ ਸਹੇਲੀ ਨੇ ਕਿਹਾ ਕਿ ਮੈਨੂੰ ਮਜਬੂਰ ਨਾ ਕਰ, ਮੈਂ ਆਪਣੇ ਮੁੰਡੇ ਨੂੰ ਗਵਾਉਣਾ ਨਹੀਂ ਚਾਹੁੰਦੀ। ਉਹਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਜੇ ਮੈਂ ਆਪਣੀ ਮਰਜ਼ੀ ਨਾਲ ਉਹਦਾ ਵਿਆਹ ਕੀਤਾ ਤਾਂ ਉਹ ਘਰ ਛੱਡ ਕੇ ਚਲਾ ਜਾਊਗਾ। ਅਸੀਂ ਹੈਰਾਨ ਹੀ ਹੋ ਗਏ ਜਦੋਂ ਸਾਨੂੰ ਪਤਾ ਲੱਗਿਆ ਕਿ ਮੇਰੇ ਤਾਏ ਨੇ ਧੋਖੇ ਨਾਲ ਸਾਰੀ ਜ਼ਮੀਨ ਜਾਇਦਾਦ ਆਪਣੇ ਨਾਮ ਕਰਵਾ ਲਈ ਤੇ ਮੇਰੀ ਭੂਆ ਨੇ ਵੀ ਕੋਈ ਕਸਰ ਨਹੀਂ ਛੱਡੀ ਤੇ ਮੇਰੀ ਦੀਦੀ ਦੀ ਇੱਧਰ ਉੱਧਰ ਬਦਨਾਮੀ ਕਰਦੀ ਫਿਰਦੀ ਸੀ। ਉਹ ਤਾਂ ਸਾਡੀ ਦੁਸ਼ਮਣ ਬਣ ਗਈ ਸੀ ਤੇ ਉਹ ਜ਼ਿਆਦਾਤਰ ਮੇਰੇ ਤਾਏ ਵੱਲ ਹੀ ਦੀ ਹੀ ਗੱਲ ਕਰਦੀ ਸੀ। ਇੱਦਾਂ ਦੀ ਮੁਸ਼ਕਲ ਘੜੀ ਵਿੱਚ ਮੇਰੀ ਮੰਮੀ ਨੇ ਸਾਡੀ ਬਹੁਤ ਹਿੰਮਤ ਵਧਾਈ ਤੇ ਕਿਹਾ ਕਿ ਲੋਕ ਜੋ ਵੀ ਕਹਿੰਦੇ ਆ ਕਹਿਣ ਦਿਓ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਪਰ ਅਸੀਂ ਉਹਨਾਂ ਨਾਲ ਆਪਣੀ ਕੋਈ ਵੀ ਰਿਸ਼ਤੇਦਾਰੀ ਨਹੀਂ ਰੱਖਣੀ। ਇੱਦਾਂ ਹੀ ਸਮਾਂ ਲੰਘਦਾ ਗਿਆ, ਪਰ ਮੈਂ ਇੱਕ ਕੰਪਨੀ ਵਿੱਚ ਕੰਮ ਕਰਨ ਲੱਗ ਪਈ ਕਿਉਂਕਿ ਘਰ ਵਿੱਚ ਪੈਸਿਆਂ ਦੀ ਲੋੜ ਪੈਂਦੀ ਸੀ। ਜਿਹੜੇ ਪੈਸੇ ਮੇਰੇ ਵਿਆਹ ਲਈ ਜਮ੍ਹਾਂ ਕੀਤੇ ਸੀ, ਉਹਨਾਂ ਵਿੱਚੋਂ ਕੁਝ ਪੈਸੇ ਤਾਂ ਪਾਪਾ ਦੇ ਅੰਤਿਮ ਸੰਸਕਾਰ ਤੇ ਲੱਗ ਗਏ ਸੀ ਤੇ ਕੁਝ ਪੈਸੇ ਹੁਣ ਤੱਕ ਖਰਚ ਹੁੰਦੇ ਆ ਰਹੇ ਸੀ। ਵੀਰੇ ਨੂੰ ਵੀ ਲੱਖਾਂ ਕੋਸ਼ਿਸ਼ਾਂ ਕਰਨ ਦੇ ਬਾਅਦ ਕਿਤੇ ਨੌਕਰੀ ਨਹੀਂ ਸੀ ਮਿਲਦੀ। ਵੀਰੇ ਨੇ ਆਪਣਾ ਇੱਕ ਕੰਮ ਸ਼ੁਰੂ ਕੀਤਾ ਤੇ ਜਿਹਦੇ 'ਚ ਉਹਨੂੰ ਨੁਕਸਾਨ ਹੀ ਨੁਕਸਾਨ ਹੁੰਦਾ ਸੀ ਤੇ ਉਹ ਆਪ ਵੀ ਬੜਾ ਪਰੇਸ਼ਾਨ ਸੀ। ਪਰ ਮੇਰੀ ਕਿਸਮਤ ਚੰਗੀ ਸੀ, ਮੈਨੂੰ ਨੌਕਰੀ ਮਿਲ ਗਈ ਤੇ ਮੇਰੇ ਨੌਕਰੀ ਕਰਨ ਨਾਲ ਘਰ ਦੀ ਹਾਲਤ ਵੀ ਕੁਝ ਸੁਧਰਨ ਲੱਗ ਪਈ। ਮੇਰੇ ਮੰਮੀ ਵੀ ਹੁਣ ਬਿਮਾਰ ਰਹਿਣ ਲੱਗ ਪਈ ਸੀ ਤੇ ਦੀਦੀ ਵੀ ਹਰ ਵੇਲੇ ਪਰੇਸ਼ਾਨ ਤੇ ਚੁੱਪ ਰਹਿੰਦੀ ਸੀ। ਉਹਦੇ ਲਈ ਰਿਸ਼ਤੇ ਤਾਂ ਆਉਂਦੇ ਸੀ, ਪਰ ਤਲਾਕਸ਼ੁਦਾ ਵਾਲੇ, ਕੋਈ ਦੋ ਦੋ ਬੱਚਿਆਂ ਦੇ ਪਿਓ ਦਾ, ਤੇ ਅਸੀਂ ਸਾਰੇ ਬਹੁਤ ਪਰੇਸ਼ਾਨ ਸੀ। ਮੇਰੀ ਵੀ ਵਿਆਹ ਦੀ ਉਮਰ ਹੋ ਗਈ ਸੀ, ਪਰ ਹਾਲਾਤ ਤਾਂ ਸੁਧਰਨ ਦਾ ਨਾਮ ਹੀ ਨਹੀਂ ਲੈਂਦੇ ਸੀ। ਵਿਆਹ ਤੋਂ ਬਾਅਦ ਜਦੋਂ ਵੀਰਾ ਆਪਣੀ ਘਰਵਾਲੀ ਤੇ ਬੱਚਿਆਂ ਵਾਲਾ ਹੋਇਆ ਤੇ ਉਹ ਤਾਂ ਆਪਣੇ ਹੀ ਪਰਿਵਾਰ ਵਿੱਚ ਉਲਝਿਆ ਹੋਇਆ ਸੀ। ਮੰਮੀ ਕਿੱਦਾਂ ਤੇ ਭੈਣ ਦਾ ਕੀ ਹੋਵੇਗਾ, ਇਸ ਚੀਜ਼ ਦੀ ਉਹਨੂੰ ਕੋਈ ਪਰਵਾਹ ਨਹੀਂ ਸੀ। ਅਸੀਂ ਮਾਵਾਂ ਧੀਆਂ ਇਕੱਲੀਆਂ ਹੀ ਰਹਿ ਗਈਆਂ ਸੀ। ਸਵੇਰ ਨੂੰ ਜਦੋਂ ਮੈਂ ਡਿਊਟੀ ਤੇ ਜਾਂਦੀ ਤਾਂ ਪਹਿਲਾਂ ਆਪਣੇ ਪਾਪਾ ਦੀ ਫੋਟੋ ਨਾਲ ਗੱਲਾਂ ਕਰਦੀ। ਪਾਪਾ ਨਾਲ ਗੱਲਾਂ ਕਰਕੇ ਮੈਨੂੰ ਬੜੀ ਹਿੰਮਤ ਮਿਲਦੀ ਸੀ। ਇੱਕ ਇਕੱਲੀ ਕੁੜੀ ਦਾ ਬਾਹਰ ਜਾ ਕੇ ਇੱਦਾਂ ਕੰਮ ਕਰਨਾ, ਉਹ ਵੀ ਅੱਜ ਦੇ ਜ਼ਮਾਨੇ ਵਿੱਚ ਸੌਖਾ ਨਹੀਂ ਸੀ। ਆਉਂਦੇ ਜਾਂਦੇ ਕਦੀ-ਕਦੀ ਇੱਦਾਂ ਹੁੰਦਾ ਕਿ ਕੋਈ ਲੋਫਰ ਜਿਹਾ ਮੁੰਡਾ ਮੈਨੂੰ ਆ ਕੇ ਛੇੜ ਜਾਂਦਾ, ਪਰ ਮੈਂ ਆਪਣੇ ਕੰਮ ਨਾਲ ਕੰਮ ਮਤਲਬ ਰੱਖਦੀ ਸੀ।
ਮੈਂ ਇਹੋ ਜਿਹੇ ਮੁੰਡਿਆਂ ਨੂੰ ਨਜ਼ਰਅੰਦਾਜ਼ ਕਰਦੀ ਸੀ ਤੇ ਮੇਰੇ ਤੇ ਇੱਕ ਹੋਰ ਮੁਸੀਬਤ ਪੈ ਗਈ ਕਿ ਮੇਰੇ ਭਰਾ ਦੇ ਦੋਸਤ ਨੇ ਮੈਨੂੰ ਧਮਕੀ ਦਿੱਤੀ ਕਿ ਜੇ ਮੈਂ ਉਹਦੇ ਨਾਲ ਵਿਆਹ ਨਹੀਂ ਕਰਵਾਇਆ ਜਾਂ ਮੈਂ ਉਹਦੀ ਗੱਲ ਨਾ ਮੰਨੀ ਤਾਂ ਉਹ ਮੈਨੂੰ ਕਿਤੇ ਵੀ ਮੂੰਹ ਦਿਖਾਉਣ ਜੋਗਾ ਜੋਗੀ ਨਹੀਂ ਛੱਡੂਗਾ। ਮੈਂ ਡਰ ਗਈ ਸੀ। ਉਹਨੇ ਮੈਨੂੰ ਧਮਕੀ ਦਿੱਤੀ ਕਿ ਮੈਂ ਜੇ ਇਹ ਗੱਲ ਮੈਂ ਕਿਸੇ ਨੂੰ ਦੱਸੀ ਤਾਂ ਉਹਦਾ ਅੰਜਾਮ ਬਹੁਤ ਮਾੜਾ ਹੋਵੇਗਾ। ਮੈਂ ਘਰ ਵਿੱਚ ਕਿਸੇ ਨੂੰ ਕੁਝ ਨਾ ਦੱਸਿਆ ਤੇ ਡਰਦੀ ਨੇ ਨੌਕਰੀ ਛੱਡ ਦਿੱਤੀ। ਮੇਰੀ ਨੌਕਰੀ ਛੁੱਟ ਜਾਣ ਤੋਂ ਬਾਅਦ ਮੇਰੀ ਮਾਂ ਬਹੁਤ ਪਰੇਸ਼ਾਨ ਹੋ ਗਈ ਸੀ, ਪਰ ਮੈਂ ਮੰਮੀ ਨੂੰ ਸਮਝਾਇਆ ਕਿ ਮੈਂ ਇੱਕ ਦੋ ਥਾਂ ਤੇ ਕਿਸੇ ਨੂੰ ਕਿਹਾ ਕਿ ਮੈਨੂੰ ਜਲਦੀ ਨੌਕਰੀ ਮਿਲ ਜਾਊ। ਦੀਦੀ ਨੂੰ ਇੱਕ ਚੰਗੇ ਘਰੋਂ ਰਿਸ਼ਤਾ ਆਇਆ ਤੇ ਮੰਮੀ ਨੇ ਹਾਂ ਕਰ ਦਿੱਤੀ। ਦੀਦੀ ਦੀਦੀ ਤਾਂ ਵਿਆਹ ਕਰਵਾਉਣਾ ਹੀ ਨਹੀਂ ਸੀ ਚਾਹੁੰਦੀ, ਪਰ ਮੰਮੀ ਨੇ ਆਪਣੀਆਂ ਅੱਖਾਂ ਵਿੱਚ ਹੰਝੂ ਭਰ ਕੇ ਕਿਹਾ ਕਿ ਹੁਣ ਤਮਾਸ਼ਾ ਨਾ ਬਣਾਈਂ, ਮੇਰੇ ਤੋਂ ਬਾਅਦ ਤੂੰ ਕਿੱਦਾਂ ਰਹੂੰਗੀ? ਤੇ ਦੀਦੀ ਨੇ ਵਿਆਹ ਕਰਵਾ ਲਿਆ। ਤੇ ਇਸ ਵਾਰੀ ਦੀਦੀ ਦਾ ਘਰ ਵਾਲਾ ਬਹੁਤ ਚੰਗਾ ਬੰਦਾ ਸੀ। ਭਾਬੀ ਨੇ ਕਿਹਾ ਕਿ ਸ਼ੁਕਰ ਆ ਕਿ ਇੱਕ ਬੋਝ ਤਾਂ ਸਿਰੋਂ ਲੱਥ ਗਿਆ। ਜਿਹੜੇ ਪੈਸੇ ਪਾਪਾ ਨੇ ਮੇਰੇ ਲਈ ਬਚਾ ਕੇ ਰੱਖੇ ਸੀ, ਉਹ ਵੀਰੇ ਨੇ ਲੈ ਲਏ, ਇਹ ਕਹਿ ਕੇ ਕਿ ਜਦੋਂ ਰੀਨਾ ਦਾ ਵਿਆਹ ਹੋਊਗਾ ਤਾਂ ਮੈਂ ਦੇ ਦੇਊਂਗਾ। ਜਦੋਂ ਮੰਮੀ ਨੇ ਪੈਸੇ ਮੰਗੇ ਤਾਂ ਵੀਰੇ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਮੇਰੇ ਕੋਲ ਪੈਸੇ ਹੈ ਨਹੀਂ ਗੇ, ਕਾਰੋਬਾਰ ਵਿੱਚ ਬਹੁਤ ਘਾਟਾ ਪੈ ਗਿਆ। ਤਾਂ ਮੰਮੀ ਨੇ ਬੜੀ ਮੁਸ਼ਕਲ ਨਾਲ ਥੋੜ੍ਹੇ-ਥੋੜ੍ਹੇ ਪੈਸੇ ਜੋੜੇ ਸੀ ਤੇ ਕੁਝ ਮੇਰੇ ਗਹਿਣੇ ਸੀ, ਉਹਨਾਂ ਨੂੰ ਵੇਚ ਕੇ ਦੀਦੀ ਦਾ ਵਿਆਹ ਹੋ ਗਿਆ ਤੇ ਘਰ ਦੇ ਹਾਲਤ ਬਹੁਤ ਮਾੜੇ ਹੁੰਦੇ ਜਾ ਰਹੇ ਸੀ। ਇੱਕ ਦਿਨ ਮੈਂ ਘਰ ਦਾ ਸਮਾਨ ਲੈਣ ਲਈ ਬਾਜ਼ਾਰ ਗਈ ਤਾਂ ਵਾਪਸ ਆਉਂਦੇ ਹੋਏ ਮੈਨੂੰ ਕਾਫੀ ਦੇਰ ਹੋ ਗਈ ਤੇ ਮੁਹੱਲੇ ਵਿੱਚ ਵੀ ਕਾਫੀ ਹਨੇਰਾ ਹੋ ਗਿਆ। ਮੈਂ ਕਾਹਲੀ-ਕਾਹਲੀ ਪੈਰ ਪੁੱਟਦੀ ਹੋਈ ਆਪਣੇ ਘਰ ਨੂੰ ਜਾਂਦੀ ਸੀ ਤਾਂ ਉਦੋਂ ਹੀ ਅਚਾਨਕ ਕਿਸੇ ਨੇ ਮੇਰਾ ਮੂੰਹ ਘੁੱਟਿਆ ਤੇ ਮੈਨੂੰ ਲੈ ਗਿਆ। ਸਾਰੀ ਰਾਤ ਮੇਰੇ ਜਿਸਮ ਨਾਲ ਖੇਡ ਕੇ ਸਵੇਰ ਨੂੰ ਉਹ ਮੇਰੇ ਮੈਨੂੰ ਮੇਰੇ ਘਰ ਦੇ ਮੂਹਰੇ ਸੁੱਟ ਗਿਆ। ਮੈਂ ਆਪਣੇ ਆਪ ਨੂੰ ਘੜੀਸਦੀ ਹੋਈ ਘਰ ਵੜੀ ਤਾਂ ਮੇਰੀ ਮਾਂ ਮੈਨੂੰ ਦੇਖ ਕੇ ਕੰਬ ਗਈ। ਉਹ ਮੈਨੂੰ ਕਹਿੰਦੀ ਕਿ ਤੂੰ ਸਾਰੀ ਰਾਤ ਕਿੱਥੇ ਰਹੀ? ਮੈਂ ਤੇਰੇ ਵੀਰੇ ਨੂੰ ਨਹੀਂ ਦੱਸਿਆ, ਨਹੀਂ ਤਾਂ ਉਹਨੇ ਘਰ ਵਿੱਚ ਰੌਲਾ ਪਾ ਦੇਣਾ ਸੀ। ਤੇਰੀ ਇਹ ਹਾਲਤ ਕਿੱਦਾਂ ਹੋ ਗਈ? ਮੈਂ ਰੋਂਦੀ ਹੋਈ ਨੇ ਮੰਮੀ ਨੂੰ ਸਭ ਕੁਝ ਦੱਸ ਦਿੱਤਾ। ਮੇਰੀ ਮੰਮੀ ਨੇ ਮੇਰੇ ਸੀਨੇ ਤੇ ਹੱਥ ਰੱਖਿਆ ਤੇ ਉਹ ਵੀ ਮੇਰੇ ਨਾਲ ਰੋਣ ਲੱਗ ਪਈ। ਮੰਮੀ ਨੇ ਜਲਦੀ ਹੀ ਮੇਰਾ ਇੱਕ ਥਾਂ ਰਿਸ਼ਤਾ ਪੱਕਾ ਕਰ ਦਿੱਤਾ ਤੇ ਉਹ ਵੀ ਜਲਦੀ ਵਿਆਹ ਕਰਨਾ ਚਾਹੁੰਦੇ ਸੀ ਤੇ ਜਲਦੀ ਤਾਂ ਮੇਰੀ ਮੰਮੀ ਨੂੰ ਵੀ ਕਰਨਾ ਕਰਨਾ ਚਾਹੁੰਦੀ ਸੀ, ਕਿਉਂਕਿ ਜੋ ਕੁਝ ਮੇਰੇ ਨਾਲ ਹੋ ਗਿਆ ਸੀ ਕੋਈ ਪਤਾ ਹੀ ਨਹੀਂ ਸੀ ਅੱਗੋਂ ਕੀ ਹੋ ਸਕਦਾ। ਮੈਂ ਮੈਂ ਮੰਮੀ ਨੂੰ ਕਿਹਾ ਕਿ ਮੰਮੀ, ਤੁਸੀਂ ਤਾਂ ਜਾਣਦੇ ਆ ਕਿ ਮੇਰੇ ਨਾਲ ਕੀ ਹੋਇਆ, ਫਿਰ ਇਹ ਕਿਉਂ ਕਰਦੇ ਹੋ? ਮੰਮੀ ਨੇ ਕਿਹਾ ਕਿ ਜੋ ਵੀ ਹੋਇਆ ਉਹਨੂੰ ਭੁੱਲ ਜਾ, ਉਹਦੇ ਵਿੱਚ ਤੇਰਾ ਕੋਈ ਕਸੂਰ ਨਹੀਂ ਆ। ਤੂੰ ਇੱਕ ਮਾੜਾ ਸੁਪਨਾ ਸਮਝ ਕੇ ਭੁੱਲ ਜਾ, ਬਸ ਦੁਬਾਰਾ ਕਿਸੇ ਦੇ ਸਾਹਮਣੇ ਇਹ ਗੱਲ ਨਹੀਂ ਕਰਨੀ। ਵਿਆਹ ਤੋਂ ਕੁਝ ਦਿਨ ਪਹਿਲਾਂ ਮੇਰੀ ਸੱਸ ਤੇ ਨਨਾਣ ਘਰ ਆ ਗਈਆਂ ਕਿ ਅਸੀਂ ਆਪਣੇ ਨੂੰਹ ਨੂੰ ਸ਼ਾਪਿੰਗ ਕਰਵਾਉਣਾ ਚਾਹੁੰਦੀਆਂ। ਮੈਂ ਉਹਨਾਂ ਦੇ ਨਾਲ ਬਾਜ਼ਾਰ ਚਲੀ ਗਈ ਤੇ ਉੱਥੇ ਉਹਨਾਂ ਨਾਲ ਵਿਆਹ ਦੀ ਸ਼ਾਪਿੰਗ ਕਰਨ ਲੱਗ ਪਈ।
ਅਚਾਨਕ ਹੀ ਵਾਪਸ ਆਉਂਦੇ ਹੋਏ ਮੇਰੀ ਸਿਹਤ ਵਿਗੜ ਗਈ ਤੇ ਮੈਂ ਬੇਹੋਸ਼ ਹੋ ਗਈ। ਉਹ ਮੈਨੂੰ ਹੌਸਪੀਟਲ ਲੈ ਕੇ ਗਈਆਂ ਤੇ ਡਾਕਟਰ ਨੇ ਦੱਸਿਆ ਕਿ ਮੈਂ ਤਾਂ ਪ੍ਰੈਗਨੈਂਟ ਆ। ਡਾਕਟਰ ਦੇ ਮੂੰਹੋਂ ਇਹ ਗੱਲ ਸੁਣਦੇ ਹੀ ਮੇਰੀ ਸੱਸ ਨੇ ਤਮਾਸ਼ਾ ਬਣਾ ਦਿੱਤਾ ਤੇ ਘਰ ਆ ਕੇ ਮੇਰੀ ਮੰਮੀ ਦੇ ਸਾਹਮਣੇ ਰਿਸ਼ਤਾ ਤੋੜ ਦਿੱਤਾ। ਮੈਂ ਨਹੀਂ ਜਾਣਦੀ ਸੀ ਕਿ ਇਹ ਗੰਦੀ ਹਰਕਤ ਮੇਰੇ ਨਾਲ ਕਿਹਨੇ ਕੀਤੀ ਸੀ, ਕਿਉਂਕਿ ਉਸ ਦਿਨ ਉਸ ਮੁੰਡੇ ਨੇ ਆਪਣਾ ਮੂੰਹ ਨੂੰ ਕੱਪੜੇ ਨਾਲ ਢੱਕਿਆ ਹੋਇਆ ਸੀ। ਮੇਰੀ ਸੱਸ ਤੇ ਨਨਾਣ ਨੇ ਮੈਨੂੰ ਹਰ ਥਾਂ ਬਦਨਾਮ ਕਰ ਦਿੱਤਾ ਕਿ ਮੈਂ ਕਰੈਕਟਰਲੈਸ ਕੁੜੀ ਹਾਂ, ਇਹਦੇ ਪੇਟ ਵਿੱਚ ਕਿਸੇ ਦਾ ਨਜਾਇਜ਼ ਬੱਚਾ, ਤੇ ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ ਮੈਂ ਥੱਕ ਗਈ ਸੀ। ਹੁਣ ਤਾਂ ਮੈਂ ਜੀਣਾ ਵੀ ਨਹੀਂ ਸੀ ਚਾਹੁੰਦੀ। ਮੇਰੀ ਮੰਮੀ ਨੇ ਮੈਨੂੰ ਬਹੁਤ ਸੰਭਾਲਿਆ ਤੇ ਕਿਹਾ ਕਿ ਮਾੜੇ ਹਾਲਤ ਹਾਲਾਤਾਂ ਨਾਲ ਲੜਨਾ ਸਿੱਖੋ, ਹਾਰ ਜਾਣਾ ਬਹੁਤ ਵੱਡੀ ਕਮਜ਼ੋਰੀ ਹੁੰਦੀ ਆ। ਮੇਰੀ ਬਦਨਾਮੀ ਤੋਂ ਬਾਅਦ ਮੇਰੇ ਵੀਰੇ ਤੇ ਭਾਬੀ ਨੇ ਸਾਡੇ ਨਾਲ ਰਿਸ਼ਤਾ ਖਤਮ ਕਰ ਦਿੱਤਾ ਤੇ ਆਪਣਾ ਵੱਖ ਘਰ ਲੈ ਕੇ ਰਹਿਣ ਲੱਗ ਪਏ। ਮੰਮੀ ਨੇ ਕਿਹਾ ਕਿ ਇਸ ਬੱਚੇ ਤੋਂ ਜਾਨ ਛੁਡਾ, ਇਹਨੂੰ ਢਿੱਡ ਵਿੱਚ ਰੱਖ ਕੇ ਕੀ ਕਰੂੰਗੀ? ਮੈਂ ਕਿਹਾ ਕਿ ਮੰਮੀ, ਇਸ ਬੱਚੇ ਨੂੰ ਮੈਂ ਜਨਮ ਦੇਵਾਂਗੀ ਤੇ ਇਸ ਦੁਨੀਆ ਵਿੱਚ ਲੈ ਕੇ ਆਉਂਗੀ। ਜੋ ਕੁਝ ਮੇਰੇ ਨਾਲ ਹੋਇਆ ਉਸ ਦੇ ਵਿੱਚ ਇਸ ਬੱਚੇ ਦਾ ਕੀ ਕਸੂਰ ਆ? ਸਮਾਂ ਹੌਲੀ-ਹੌਲੀ ਲੰਘਦਾ ਗਿਆ ਤੇ ਫਿਰ ਉਹੀ ਦੁਕਾਨਦਾਰ ਸਾਡੇ ਘਰ ਆਉਣ ਜਾਣ ਲੱਗ ਪਿਆ, ਜੋ ਬਹੁਤ ਪਹਿਲਾਂ ਹੀ ਇੱਥੋਂ ਚਲਾ ਗਿਆ ਸੀ ਤੇ ਹੁਣ ਕਿਸੇ ਨਾ ਕਿਸੇ ਬਹਾਨੇ ਸਾਡੇ ਘਰ ਆਉਂਦਾ ਸੀ ਤੇ ਖਾਣ ਪੀਣ ਦਾ ਸਮਾਨ ਰੱਖ ਕੇ ਚਲਾ ਜਾਂਦਾ। ਹੁਣ ਸਾਨੂੰ ਏਦਾਂ ਲੱਗਦਾ ਸੀ ਕਿ ਮੈਂ ਉਹਦੇ ਹੀ ਬੱਚੇ ਦੀ ਮਾਂ ਬਣਨ ਵਾਲੀ ਹਾਂ। ਮੈਂ ਕਈ ਵਾਰ ਉਹਨੂੰ ਘਰ ਤੋਂ ਰੋਕਿਆ, ਪਰ ਉਹ ਮੇਰੀ ਗੱਲ ਨੂੰ ਅਣਸੁਣਾ ਕਰ ਦਿੰਦਾ ਸੀ। ਖਾਣ ਪੀਣ ਦਾ ਸਮਾਨ ਲੈ ਕੇ ਆਉਂਦਾ ਤੇ ਚੁੱਪਚਾਪ ਰੱਖ ਕੇ ਚਲਾ ਜਾਂਦਾ। ਹੌਲੀ-ਹੌਲੀ ਮੇਰੀ ਡਿਲੀਵਰੀ ਦਾ ਟਾਈਮ ਵੀ ਲਾਗੇ ਆ ਗਿਆ। ਮੈਨੂੰ ਹਸਪਤਾਲ ਲੈ ਜਾਣ ਵਾਲਾ ਕੋਈ ਵੀ ਨਹੀਂ ਸੀ ਤੇ ਫਿਰ ਉਹੀ ਮੁੰਡਾ ਮੈਨੂੰ ਹਸਪਤਾਲ ਲੈ ਕੇ ਗਿਆ। ਉਹਦਾ ਨਾਮ ਮਿੰਟੂ ਸੀ। ਮੇਰੀ ਮੰਮੀ ਵੀ ਮੇਰੇ ਨਾਲ ਹੀ ਹਸਪੀਟਲ ਗਈ ਤੇ ਜਦੋਂ ਡਾਕਟਰ ਨੇ ਪੁੱਛਿਆ ਕਿ ਇਸ ਬੱਚੇ ਦੇ ਪਾਪਾ ਦਾ ਨਾਮ ਕੀ ਆ, ਤਾਂ ਉਹ ਮੁੰਡਾ ਫਟਾਫਟ ਅੱਗੇ ਹੋ ਗਿਆ। ਇਹ ਦੇਖ ਕੇ ਤਾਂ ਮੈਂ ਹੈਰਾਨ ਹੀ ਹੋ ਗਈ। ਉਸ ਮੁੰਡੇ ਨੇ ਕਿਹਾ ਕਿ ਮੈਂ ਇਸ ਬੱਚੇ ਦਾ ਪਿਓ ਆ ਤੇ ਅਚਾਨਕ ਹੀ ਮੇਰੀ ਮੰਮੀ ਨੇ ਉਸ ਮੁੰਡੇ ਨੂੰ ਗਲੇ ਤੋਂ ਫੜ ਲਿਆ। ਮੰਮੀ ਉਹਦੇ ਮੂੰਹ ਤੇ ਥੱਪੜ ਮਾਰਨ ਲੱਗੀ ਲੱਗ ਗਈ ਤੇ ਉਹ ਚੁੱਪਚਾਪ ਥੱਪੜ ਖਾਂਦਾ ਰਿਹਾ ਤੇ ਮੰਮੀ ਨੇ ਕਿਹਾ ਕਿ ਤੂੰ ਮੇਰੀ ਕੁੜੀ ਦੇ ਨਾਲ ਏਡਾ ਵੱਡਾ ਜ਼ੁਲਮ ਕਿਉਂ ਕੀਤਾ? ਮੈਨੂੰ ਵੀ ਉਹਦੇ ਤੋਂ ਸਖਤ ਨਫ਼ਰਤ ਹੋਣ ਲੱਗ ਪਈ ਸੀ। ਫਿਰ ਉਸ ਮੁੰਡੇ ਨੇ ਕਿਹਾ ਕਿ ਮੈਂ ਰੀਨਾ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ। ਮੈਂ ਤੇ ਮੇਰੀ ਮੰਮੀ ਇਸ ਰਿਸ਼ਤੇ ਤੋਂ ਖੁਸ਼ ਨਹੀਂ ਸੀ, ਪਰ ਅਸੀਂ ਹਾ ਹਾਲਾਤਾਂ ਤੋਂ ਮਜਬੂਰ ਸੀ ਤੇ ਹਸਪਤਾਲ ਤੋਂ ਛੁੱਟੀ ਮਿਲਣ ਤੋਂ ਬਾਅਦ ਜਿੱਦਾਂ ਕਿੱਦਾਂ ਕਰਕੇ ਮੇਰਾ ਵਿਆਹ ਮਿੰਟੂ ਨਾਲ ਹੋ ਗਿਆ। ਉਹ ਮੈਨੂੰ ਆਪਣੇ ਘਰ ਲੈ ਕੇ ਆਇਆ ਤੇ ਮੈਂ ਉਹਦਾ ਘਰ ਦੇਖ ਕੇ ਹੈਰਾਨ ਹੀ ਰਹਿ ਗਈ ਕਿ ਇੰਨਾ ਵੱਡਾ ਘਰ ਸੀ।
ਤੇ ਫਿਰ ਉਸ ਉਹ ਸਾਡੇ ਮੁਹੱਲੇ ਵਿੱਚ ਆ ਕੇ ਕਿਰਾਏ ਤੇ ਕਿਉਂ ਰਹਿੰਦਾ ਸੀ? ਕੋਈ ਛੋਟੀ ਜਿਹੀ ਦੁਕਾਨ ਕਿਉਂ ਚਲਾਉਂਦਾ? ਘਰ ਵਿੱਚ ਇੱਕ ਔਰਤ ਸੀ ਜਿਹੜੀ ਉਹਦੀ ਮਾਂ ਸੀ, ਉਹ ਮੇਰੇ ਕੋਲ ਆਈ ਤੇ ਮੈਂ ਉਸ ਉਹਨੂੰ ਧਿਆਨ ਨਾਲ ਦੇਖਿਆ ਤੇ ਹੈਰਾਨ ਹੀ ਰਹਿ ਗਈ, ਕਿਉਂਕਿ ਉਹ ਤਾਂ ਉਸ ਕੰਪਨੀ ਦੀ ਮਾਲਕ ਸੀ ਜਿੱਥੇ ਮੈਂ ਨੌਕਰੀ ਕਰਦੀ ਸੀ। ਜਿੱਦਾਂ ਹੀ ਉਹ ਮੇਰੇ ਕੋਲ ਆਈ ਤੇ ਮੈਂ ਉਹਦੇ ਤੋਂ ਪਿੱਛੇ ਹੋ ਗਈ। ਮੈਨੂੰ ਆਪਣੇ ਆਪ ਤੋਂ ਨਫ਼ਰਤ ਹੋਣ ਲੱਗ ਪਈ। ਮੈਂ ਸੋਚ ਲਿਆ ਸੀ ਕਿ ਇਹ ਬੱਚਾ ਇਹਨਾਂ ਨੂੰ ਦੇ ਕੇ ਮੈਂ ਘਰ ਵਾਪਸ ਚਲੀ ਜਾ, ਜਿਨ੍ਹਾਂ ਨੇ ਮੇਰੀ ਜ਼ਿੰਦਗੀ ਨਰਕ ਬਣਾ ਦਿੱਤੀ, ਮੈਂ ਉਹਨਾਂ ਦੇ ਨਾਲ ਨਹੀਂ ਰਹਿ ਸਕਦੀ। ਜਦ ਕਿ ਮਿੰਟੂ ਮੇਰਾ ਬਹੁਤ ਧਿਆਨ ਰੱਖਦਾ ਸੀ, ਉਹ ਉਸ ਬੱਚੇ ਦਾ ਵੀ ਬਹੁਤ ਧਿਆਨ ਰੱਖਦਾ ਸੀ ਤੇ ਰੱਖਦਾ ਵੀ ਕਿਉਂ ਨਾ, ਉਹਨੇ ਆਪ ਹੀ ਕਿਹਾ ਸੀ ਕਿ ਇਹ ਬੱਚਾ ਮੇਰਾ। ਉਹਦੀ ਮਾਂ ਆਪਣੇ ਪੋਤੇ ਨੂੰ ਆਪਣੇ ਤੋਂ ਇੱਕ ਮਿੰਟ ਵੀ ਦੂਰ ਨਾ ਰੱਖਦੀ, ਜਦ ਕਿ ਮੈਂ ਤਾਂ ਆਪਣੇ ਘਰ ਵਾਲੇ ਦੀ ਸ਼ਕਲ ਵੀ ਦੇਖਣਾ ਨਹੀਂ ਸੀ ਚਾਹੁੰਦੀ। ਇੱਕ ਦਿਨ ਮੈਂ ਉਹਨੂੰ ਕਿਹਾ ਕਿ ਮੈਨੂੰ ਤੇਰੇ ਤੋਂ ਤਲਾਕ ਚਾਹੀਦਾ ਤੇ ਮੈਂ ਤੇਰੇ ਵਰਗੇ ਘਟੀਆ ਇਨਸਾਨ ਨਾਲ ਨਹੀਂ ਰਹਿ ਸਕਦੀ। ਤਾਂ ਉਹ ਮੈਨੂੰ ਕਹਿੰਦਾ ਕਿ ਮੈਂ ਪਿਛਲੇ ਅੱਠ ਸਾਲਾਂ ਤੋਂ ਤੈਨੂੰ ਪਿਆਰ ਕਰਦਾ। ਮੈਂ ਉਹਨੂੰ ਮਜ਼ਾਕ ਕਰਦੇ ਕਿਹਾ ਕਿ ਤੂੰ ਤਾਂ ਇੱਕ ਘਟੀਆ ਇਨਸਾਨ ਆ, ਤੂੰ ਆਪ ਤਾਂ ਇੱਕ ਨਾਜਾਇਜ਼ ਔਲਾਦ ਆ ਤੇ ਤੂੰ ਆਪਣਾ ਬਦਲਾ ਮੇਰੇ ਕੋਲੋਂ ਕਿਉਂ ਲਿਆ ਕਿ ਤੂੰ ਆਪਣੀ ਨਾਜਾਇਜ਼ ਔਲਾਦ ਪੈਦਾ ਕੀਤੀ। ਮੈਨੂੰ ਤਾਂ ਲੱਗਦਾ ਕਿ ਤੇਰੀ ਮਾਂ ਹੀ। ਉਹਦੀ ਮਾਂ ਨੂੰ ਮੈਂ ਅੱਗੇ ਕੁਝ ਕਹਿੰਦੀ, ਇਸ ਤੋਂ ਪਹਿਲਾਂ ਉਹਨੇ ਮੇਰੇ ਮੂੰਹ ਤੇ ਥੱਪੜ ਮਾਰਿਆ ਤੇ ਗੁੱਸੇ ਨਾਲ ਕਮਰੇ ਵਿੱਚੋਂ ਬਾਹਰ ਚਲਾ ਗਿਆ। ਮੇਰੀ ਸੱਸ ਕਮਰੇ ਦੇ ਬਾਹਰ ਖੜ੍ਹੀ ਸਾਰੀਆਂ ਗੱਲਾਂ ਸੁਣਦੀ ਸੀ ਤੇ ਮਿੰਟੂ ਕਮਰੇ ਵਿੱਚੋਂ ਬਾਹਰ ਚਲਾ ਗਿਆ ਤੇ ਉਹ ਮੇਰੇ ਕੋਲ ਆ ਕੇ ਬੈਠੀ ਤੇ ਮੈਨੂੰ ਪਿਆਰ ਨਾਲ ਕਹਿੰਦੀ ਕਿ ਰੀਨਾ, ਜਿੱਦਾਂ ਦਾ ਤੂੰ ਸੋਚਦੀ ਆ ਇਹੋ ਜਿਹਾ ਕੁਝ ਵੀ ਨਹੀਂ ਆ। ਇਹ ਤੇਰਾ ਮੈਡੀਕਲ ਰਿਪੋਰਟ ਆ ਜਿਹੜੀ ਮਿੰਟੂ ਹਸਪਤਾਲੋਂ ਲੈ ਕੇ ਆਇਆ ਸੀ। ਇੱਕ ਗੱਲ ਹੋਰ ਦੱਸਾਂ ਕਿ ਮਿੰਟੂ ਉਸੇ ਹਸਪਤਾਲ ਵਿੱਚ ਡਾਕਟਰ ਆ ਤੇ ਉਸ ਦਿਨ ਇਹ ਆਪਣੇ ਮੂੰਹ ਤੇ ਮਾਸਕ ਪਾ ਕੇ ਗਿਆ ਸੀ ਤੇ ਹਸਪਤਾਲ ਦੇ ਡਾਕਟਰ ਇਹਨੂੰ ਪਹਿਚਾਣ ਨਾ ਸਕੇ। ਜੋ ਕੁਝ ਵੀ ਹੋਇਆ ਤੇਰੇ ਨਾਲ ਹੋਇਆ, ਉਹਦੇ ਵਿੱਚ ਮਿੰਟੂ ਦਾ ਕੋਈ ਕਸੂਰ ਨਹੀਂ ਆ। ਇਹ ਤੇਰੀ ਤੇ ਇਸ ਬੱਚੇ ਦੀ ਡੀ ਐਨ ਏ ਰਿਪੋਰਟ ਆ। ਇਸ ਰਿਪੋਰਟ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਕਿ ਇਹ ਬੱਚਾ ਮਿੰਟੂ ਦਾ ਨਹੀਂ ਆ ਤੇ ਮੇਰੇ ਮੁੰਡੇ ਨੇ ਤਾਂ ਤੇਰੀ ਜਾਨ ਤੇ ਇੱਜ਼ਤ ਦੋਨੇ ਬਚਾਈਆਂ ਤੇ ਤੇਰੇ ਇਸ ਬੱਚੇ ਨੂੰ ਪਿਓ ਹੋਣ ਦਾ ਨਾਮ ਦਿੱਤਾ। ਤੈਨੂੰ ਲੋਕਾਂ ਕੋਲੋਂ ਬਚਾਉਣ ਲਈ ਇਹ ਝੂਠ ਬੋਲਿਆ ਕਿ ਮੈਂ ਇਸ ਬੱਚੇ ਦਾ ਪਿਓ ਆ ਤੇ ਤੈਨੂੰ ਇੱਕ ਇੱਜ਼ਤ ਦੀ ਜ਼ਿੰਦਗੀ ਦਿੱਤੀ ਤੇ ਤੇਰੇ ਨਾਲ ਵਿਆਹ ਕਰਵਾ ਲਿਆ। ਮੇਰੇ ਮੁੰਡੇ ਨੇ ਆਪਣੀ ਜ਼ਿੰਦਗੀ 'ਚੋਂ ਜੋ ਨਾਜਾਇਜ਼ ਹੋਣ ਦਾ ਇੱਕ ਕੌੜਾ ਅਹਿਸਾਸ ਆ, ਉਹਨੂੰ ਮਹਿਸੂਸ ਕੀਤਾ ਹੈ ਤੇ ਜਾਇਜ਼ ਹੋਣ ਦੇ ਬਾਵਜੂਦ ਵੀ ਨਾਜਾਇਜ਼ ਹੋਣ ਦੇ ਸ਼ਬਦ ਸੁਣਦਾ ਆਇਆ ਆਪਣੇ ਆਪ ਦੇ ਲਈ। ਮੇਰੀ ਸੱਸ ਨੇ ਕਿਹਾ ਕਿ ਮੈਂ ਦੋ ਭਰਾਵਾਂ ਦੀ ਇਕਲੌਤੀ ਭੈਣ ਸੀ ਤੇ ਮੈਂ ਬਹੁਤ ਅਮੀਰ ਘਰ ਵਿੱਚ ਰਹਿੰਦੀ ਸੀ। ਮੈਂ ਕਾਲਜ ਵਿੱਚ ਇੱਕ ਮੁੰਡੇ ਨੂੰ ਪਿਆਰ ਕਰਦੀ ਸੀ ਤੇ ਉਹ ਵੀ ਮੈਨੂੰ ਬਹੁਤ ਪਿਆਰ ਕਰਦਾ ਸੀ, ਪਰ ਉਹ ਗਰੀਬ ਘਰ ਦਾ ਮੁੰਡਾ ਸੀ। ਉਹ ਮੈਨੂੰ ਸਮਝਾਉਂਦਾ ਸੀ ਕਿ ਤੁਹਾਡੇ ਤੇ ਮੇਰੇ ਖਾਨਦਾਨ ਵਿੱਚ ਬਹੁਤ ਫਰਕ ਆ ਤੇ ਮੈਂ ਆਪਣੀ ਜਿੱਦ ਤੇ ਅੜੀ ਹੋਈ ਸੀ। ਜਦੋਂ ਉਹ ਆਪਣੀ ਮਾਂ ਦੇ ਨਾਲ ਸਾਡੇ ਘਰ ਰਿਸ਼ਤਾ ਲੈ ਕੇ ਆਇਆ ਤਾਂ ਮੇਰੇ ਭਰਾਵਾਂ ਨੇ ਉਹਨੂੰ ਬੇਇੱਜ਼ਤ ਕਰਕੇ ਘਰੋਂ ਕੱਢ ਦਿੱਤਾ।
ਮੈਂ ਉਹਦੇ ਕਰਕੇ ਆਪਣਾ ਘਰ ਛੱਡ ਛੱਡ ਦਿੱਤਾ ਤੇ ਉਹਦੇ ਨਾਲ ਹੀ ਜਾ ਕੇ ਰਹਿਣ ਲੱਗ ਪਈ ਤੇ ਅਸੀਂ ਦੂਜੇ ਸ਼ਹਿਰ ਵਿੱਚ ਜਾ ਕੇ ਰਹਿਣ ਲੱਗ ਪਏ। ਸਾਨੂੰ ਉੱਥੇ ਰਹਿੰਦੇ ਹੋਏ ਦੋ ਸਾਲ ਹੋ ਗਏ ਸੀ ਤੇ ਅਸੀਂ ਭੁੱਲ ਗਏ ਸੀ ਕਿ ਮੇਰੇ ਮਾਂ-ਪਿਓ ਮੈਨੂੰ ਪਾਗਲਾਂ ਦੇ ਵਾਂਗੂ ਲੱਭਦੇ ਫਿਰਦੇ ਆ। ਤੇ ਇੱਕ ਦਿਨ ਮੇਰੇ ਪਾਪਾ ਨੇ ਸਾਨੂੰ ਉੱਥੇ ਫੜ ਲਿਆ ਤੇ ਮੇਰੇ ਦੇਖਦੇ ਹੀ ਦੇਖਦੇ ਉਹਨੇ ਮੇਰੇ ਘਰ ਵਾਲੇ ਨੂੰ ਮੇਰੀਆਂ ਅੱਖਾਂ ਦੇ ਸਾਹਮਣੇ ਮਾਰ ਦਿੱਤਾ ਤੇ ਮੇਰਾ ਘਰ ਵਾਲਾ ਮੇਰੀਆਂ ਅੱਖਾਂ ਦੇ ਸਾਹਮਣੇ ਤੜਫਦਾ ਤੜਫਦਾ ਮਰ ਗਿਆ। ਇੱਕ ਔਰਤ ਦੇ ਲਈ ਉਹਦਾ ਘਰ ਵਾਲਾ ਸਭ ਕੁਝ ਹੁੰਦਾ ਤੇ ਉਦੋਂ ਵੀ ਉਦੋਂ ਮੈਂ ਵੀ ਪ੍ਰੈਗਨੈਂਟ ਸੀ। ਫਿਰ ਕੁਝ ਮਹੀਨਿਆਂ ਬਾਅਦ ਮੈਂ ਇੱਕ ਬੱਚੇ ਨੂੰ ਜਨਮ ਦਿੱਤਾ ਤੇ ਮੇਰੇ ਘਰ ਦੇ ਤਾਂ ਇਸ ਬੱਚੇ ਨੂੰ ਵੀ ਉਹਦੇ ਪਿਓ ਕੋਲ ਹੀ ਪਹੁੰਚਾ ਦੇਣਾ ਚਾਹੁੰਦੇ ਸੀ। ਮੈਂ ਵਿਧਵਾ ਹੋ ਗਈ ਸੀ, ਪਰ ਮੈਂ ਆਪਣੇ ਬੱਚੇ ਨੂੰ ਗਵਾਉਣਾ ਨਹੀਂ ਸੀ ਚਾਹੁੰਦੀ ਤੇ ਮੈਂ ਆਪਣੇ ਬੱਚੇ ਨੂੰ ਆਪਣੀ ਸਹੇਲੀ ਦੇ ਕੋਲ ਭੇਜ ਦਿੱਤਾ। ਉਹ ਮੇਰੇ ਬੱਚੇ ਨੂੰ ਪਾਲਣ ਲੱਗ ਪਈ ਤੇ ਮੈਂ ਘਰਦਿਆਂ ਤੋਂ ਚੋਰੀ-ਚੋਰੀ ਆਪਣੇ ਬੱਚੇ ਨੂੰ ਮਿਲਣ ਜਾਂਦੀ ਸੀ ਤੇ ਮੇਰਾ ਬੱਚਾ ਪੰਦਰਾਂ ਸਾਲਾਂ ਦਾ ਹੋ ਗਿਆ ਸੀ। ਇੱਕ ਦਿਨ ਅਚਾਨਕ ਉਹ ਔਰਤ ਬਿਮਾਰ ਹੋ ਗਈ ਤੇ ਉਹ ਮਰ ਗਈ ਤੇ ਫਿਰ ਮੇਰੇ ਬੱਚੇ ਦੀ ਸੱਚਾਈ ਸਾਰਿਆਂ ਨੂੰ ਪਤਾ ਲੱਗ ਗਈ ਕਿ ਇਹ ਬੱਚਾ ਉਸ ਔਰਤ ਦਾ ਆਪਣਾ ਨਹੀਂ ਸੀ। ਮਰਨ ਤੋਂ ਪਹਿਲਾਂ ਹੀ ਉਹਨੇ ਮੇਰੇ ਮੁੰਡੇ ਨੂੰ ਮੇਰੀ ਫੋਟੋ ਦੇ ਦਿੱਤੀ ਸੀ ਕਿ ਇਹ ਤੇਰੀ ਮਾਂ, ਤੇ ਮੇਰੇ ਮੁੰਡੇ ਨੂੰ ਲੱਗਾ ਕਿ ਮੈਂ ਪਤਾ ਨਹੀਂ ਕਿਹਦੀ ਨਜਾਇਜ਼ ਔਲਾਦ ਆ ਤੇ ਉਹ ਘਰ ਛੱਡ ਕੇ ਕਿਤੇ ਦੂਰ ਚਲਾ ਗਿਆ। ਮੈਂ ਉਹਨੂੰ ਬਹੁਤ ਲੱਭਿਆ ਤੇ ਉਹ ਲੱਭਿਆ ਹੀ ਨਹੀਂ। ਫਿਰ ਪੰਜ ਸਾਲਾਂ ਬਾਅਦ ਤੇਰਾ ਪਿੱਛਾ ਕਰਦਾ ਹੋਇਆ ਆਫਿਸ ਆਇਆ ਤੇ ਮੈਂ ਉਹਨੂੰ ਦੇਖਦੇ ਹੀ ਪਹਿਚਾਣ ਲਿਆ। ਉਸ ਦਿਨ ਉਹ ਤੇਰੇ ਕੋਲ ਆਪਣੇ ਪਿਆਰ ਦਾ ਇਜ਼ਹਾਰ ਕਰਨ ਆਇਆ ਸੀ, ਪਰ ਮੈਨੂੰ ਦੇਖਦੇ ਹੀ ਉੱਥੋਂ ਚਲਾ ਗਿਆ। ਮੈਂ ਵੀ ਉਹਦਾ ਪਿੱਛਾ ਕਰਦੀ ਹੋਈ ਉਹਦੇ ਪਿੱਛੇ ਪਿੱਛੇ ਚਲੀ ਗਈ ਤੇ ਮੈਂ ਆਪਣੇ ਮੁੰਡੇ ਨੂੰ ਸਾਰੀ ਗੱਲ ਸੱਚ-ਸੱਚ ਦੱਸ ਦਿੱਤੀ ਤੇ ਉਹ ਵੀ ਮੇਰੇ ਗਲੇ ਲੱਗ ਕੇ ਬਹੁਤ ਰੋਇਆ। ਫਿਰ ਅਸੀਂ ਮਾਂ ਪੁੱਤ ਇਕੱਠੇ ਰਹਿਣ ਲੱਗ ਪਏ ਤੇ ਅੱਜ ਮੇਰਾ ਮੁੰਡਾ ਇੱਕ ਕਾਮਯਾਬ ਡਾਕਟਰ ਆ। ਤੇਰੇ ਕਰਕੇ ਹੀ ਮੇਰਾ ਮੁੰਡਾ ਮੈਨੂੰ ਮਿਲਿਆ ਤੇ ਜਿਸ ਦਿਨ ਤੇਰੇ ਨਾਲ ਉਸ ਮੁੰਡੇ ਨੇ ਇਹ ਘਟੀਆ ਹਰਕਤ ਕੀਤੀ ਸੀ ਤਾਂ ਮੇਰੇ ਮੁੰਡੇ ਨੂੰ ਪਤਾ ਲੱਗ ਗਿਆ ਸੀ ਤੇ ਉਹ ਕੋਈ ਹੋਰ ਨਹੀਂ ਸੀ, ਸਗੋਂ ਤੇਰੇ ਭਰਾ ਦਾ ਹੀ ਦੋਸਤ ਸੀ ਜਿਹਨੇ ਤੇਰੇ ਨਾਲ ਗੰਦੀ ਹਰਕਤ ਕੀਤੀ। ਅਗਲੇ ਹੀ ਦਿਨ ਮੇਰਾ ਮੁੰਡਾ ਤੇਰੇ ਭਰਾ ਦੇ ਦੋਸਤ ਨੂੰ ਲੈ ਕੇ ਪੁਲਿਸ ਕੋਲ ਚਲਾ ਗਿਆ ਤੇ ਪੁਲਿਸ ਨੇ ਆਪਣੇ ਤਰੀਕੇ ਨਾਲ ਉਹਦੇ ਕੋਲੋਂ ਸੱਚ ਬੁਲਵਾ ਲਿਆ ਤੇ ਅੱਜ ਉਹ ਜੇਲ੍ਹ ਵਿੱਚ ਸਜ਼ਾ ਕੱਟ ਰਿਹਾ। ਤੇ ਜਿਹਨੂੰ ਤੂੰ ਨਜਾਇਜ਼ ਕਹਿੰਦੀ ਆ, ਉਹ ਜਾਇਜ਼ ਔਲਾਦ ਆ ਤੇ ਮੇਰੇ ਪਿਆਰ ਦੀ ਨਿਸ਼ਾਨੀ ਆ। ਆਪਣੀ ਸੱਸ ਦੀ ਗੱਲ ਸੁਣ ਕੇ ਮੈਂ ਬਹੁਤ ਸ਼ਰਮਿੰਦਾ ਹੋਈ ਤੇ ਮੇਰੀ ਸੱਸ ਨੇ ਕਿਹਾ ਕਿ ਹਸਪਤਾਲ ਵਿੱਚੋਂ ਛੁੱਟੀ ਮਿਲਣ ਤੋਂ ਪਹਿਲਾਂ ਹੀ ਤੇਰੀ ਮਾਂ ਨੂੰ ਮੇਰੇ ਮੁੰਡੇ ਨੇ ਸਭ ਕੁਝ ਸੱਚ ਦੱਸ ਦਿੱਤਾ ਸੀ, ਇਸ ਲਈ ਇਹ ਉਹ ਇਹਦੇ ਨਾਲ ਤੇਰਾ ਵਿਆਹ ਕਰਨ ਲਈ ਮੰਨ ਗਈ ਤੇ ਮੇਰੇ ਮੁੰਡੇ ਨੇ ਬਹੁਤ ਦੁੱਖ ਦੇਖਿਆ, ਪਰ ਉਹ ਤੈਨੂੰ ਸੱਚਾ ਪਿਆਰ ਕਰਦਾ ਤੇ ਤੇਰੇ ਪਿਆਰ ਵਿੱਚ ਇੰਨਾ ਅੰਨ੍ਹਾ ਹੋ ਗਿਆ ਕਿ ਉਹਨੂੰ ਇਸ ਗੱਲ ਨਾਲ ਵੀ ਕੋਈ ਫਰਕ ਨਹੀਂ ਪੈਂਦਾ ਕਿ ਇਹ ਬੱਚਾ ਕਿਹਦਾ।
ਤੇਰੇ ਕਰਕੇ ਉਹਨੇ ਇਸ ਬੱਚੇ ਨੂੰ ਵੀ ਅਪਣਾ ਲਿਆ ਤੇ ਉਹ ਇਹਨੂੰ ਵੀ ਬਹੁਤ ਪਿਆਰ ਕਰਦਾ। ਮੈਂ ਆਪਣੇ ਮੁੰਡੇ ਦੀ ਖੁਸ਼ੀ ਵਿੱਚ ਹੀ ਖੁਸ਼ ਹਾਂ ਤੇ ਇਸ ਬੱਚੇ ਨੂੰ ਵੀ ਆਪਣਾ ਪੋਤਾ ਹੀ ਮੰਨ ਚੁੱਕੀ ਹਾਂ ਤੇ ਇੱਕ ਮਾਂ ਹੋਣ ਦੇ ਨਾਤੇ ਮੈਂ ਆਪਣੇ ਮੁੰਡੇ ਦੀਆਂ ਖੁਸ਼ੀਆਂ ਦੇਖਣਾ ਚਾਹੁੰਦੀ ਹਾਂ ਤੇ ਤੂੰ ਵੀ ਮੇਰੇ ਮੁੰਡੇ ਨੂੰ ਅਪਣਾ ਲੈ। ਮੈਂ ਆਪਣੀ ਸੱਸ ਦੀ ਗੱਲ ਸੁਣ ਕੇ ਰੋਂਦੀ ਰਹੀ ਕਿ ਜਿਹਨੇ ਮੇਰੇ ਤੇ ਇੰਨੇ ਅਹਿਸਾਨ ਕੀਤੇ, ਮੈਂ ਉਹਨੂੰ ਗਲਤ ਸਮਝਦੀ ਰਹੀ। ਮੈਂ ਆਪਣੇ ਤਰੀਕੇ ਨਾਲ ਆਪਣੇ ਘਰ ਵਾਲੇ ਕੋਲੋਂ ਮਾਫੀ ਮੰਗੀ, ਉਹਨੇ ਵੀ ਮੈਨੂੰ ਮਾਫ ਕਰ ਦਿੱਤਾ ਤੇ ਮੇਰੇ ਹੰਝੂ ਸਾਫ਼ ਕਰਦਾ ਕਰਕੇ ਕਹਿੰਦਾ ਕਿ ਤੂੰ ਜਿੱਦਾਂ ਦੀ ਵੀ ਆ, ਮੈਨੂੰ ਬਹੁਤ ਚੰਗੀ ਲੱਗਦੀ ਆ, ਮੈਂ ਤੇਰੇ ਤੋਂ ਬਿਨਾਂ ਜੀਣ ਬਾਰੇ ਸੋਚ ਵੀ ਨਹੀਂ ਸਕਦਾ। ਤੇ ਮੈਂ ਆਪਣੇ ਘਰ ਵਾਲੇ ਦੇ ਗਲੇ ਲੱਗ ਗਈ ਤੇ ਉਹਨੂੰ ਘੁੱਟ ਕੇ ਜੱਫੀ ਪਾ ਲਈ। ਮੇਰੇ ਵਿਆਹ ਨੂੰ ਕਈ ਸਾਲ ਬੀਤ ਗਏ ਤੇ ਮੈਂ ਇੱਕ ਪਿਆਰੀ ਜਿਹੀ ਬੱਚੀ ਨੂੰ ਜਨਮ ਦਿੱਤਾ ਤੇ ਅਸੀਂ ਸਾਰੇ ਇੱਕ ਬਹੁਤ ਹੀ ਖੁਸ਼ਹਾਲ ਜ਼ਿੰਦਗੀ ਜਿਉਂਦੇ ਹਾਂ। ਹਾਂਜੀ ਦੋਸਤੋ, ਤੁਹਾਨੂੰ ਅੱਜ ਦੀ ਸਟੋਰੀ ਕਿੱਦਾਂ ਦੀ ਲੱਗੀ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਤੇ ਇੱਕ ਗੱਲ ਹੋਰ, ਕਹਾਣੀ ਨੂੰ ਅੱਗੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਕਹਾਣੀ ਸਭ ਤੋਂ ਪਹਿਲਾਂ ਤੁਹਾਨੂੰ ਸੁਣਨ ਨੂੰ ਮਿਲੇ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।